ਜੋਤ ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਕੁਰਾਲੀ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ ਤੇ ਮੱਝਾਂ ਤੇ ਉਹਨਾਂ ਬਾਰੇ ਲਵਾਂਗੇ ਪੂਰੀ ਜਾਣਕਾਰੀ ਤੇ ਤੁਹਾਡੇ ਤੱਕ ਕਰਾਂਗੇ ਬਾਈ ਜੀ ਸ਼ੇਅਰ। ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਈ ਜੀ ਪਸ਼ੂ ਬਹੁਤ ਟੌਪ ਕੁਆਲਿਟੀ ਦੇ ਆਏ ਨੇ ਅੱਜ ਕੁਰਾਲੀ ਮੰਡੀ ਵਿਖੇ ਤੇ ਪੂਰੀਆਂ ਸ਼ਾਨਦਾਰ ਮੱਝਾਂ ਨੇ ਤੇ ਝੋਟੀਆਂ ਨੇ। ਤੇ ਬਾਈਆਂ ਦੀ ਵੀਡੀਓ ਆਪਾਂ ਪਹਿਲਾਂ ਹੀ ਪਾਈ ਸੀਗੀ ਤੇ ਬਹੁਤ ਟੌਪ ਦੀਆਂ ਝੋਟੀਆਂ ਲੈ ਕੇ ਆਉਂਦੇ ਬਾਈ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਈਆਂ ਕੋਲੇ ਬਹੁਤ ਹੀ ਸ਼ਾਨਦਾਰ ਝੋਟੀਆਂ ਖੜੀਆਂ ਨੇ ਬਾਈ ਜੀ, ਸਾਰੀਆਂ ਦੀਆਂ ਸਾਰੀਆਂ, ਤੇ ਕੱਲੀ ਕੱਲੀ ਬਾਰੇ ਦਵਾਂਗੇ ਜਾਣਕਾਰੀ। ਆਜੋ ਵੀਰ, ਪਹਿਲਾਂ ਚੈੱਕ ਕਰਾਉਂਦੇ ਆ। ਸਭ ਤੋਂ ਪਹਿਲਾਂ ਇਹ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਸ਼ਾਨਦਾਰ ਖੁੰਡੀ ਝੋਟੀ ਤੇ ਚੰਗਾ ਪਸ਼ੂ ਦੁੱਧ ਵਾਲਾ, ਸਿੰਗਾਂ ਦੀ ਪੂਰੀ ਖੁੰਡੀ ਹੈ ਬਾਈ ਜੀ ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ, ਸ਼ਾਨਦਾਰ ਪਸ਼ੂ ਦੁੱਧ ਵਾਲਾ ਤੇ ਚਾਰ ਥਣਾਂ ਵਿੱਚ ਬਰਾਬਰ ਦਾ ਗੈਪ ਹੈ ਬਾਈ ਜੀ। ਤੇ ਟੌਪ ਕੁਆਲਿਟੀ ਚ ਆ ਜਾਂਦੀ ਪਿਓਰ ਮੋਹਰਾ ਚ ਬਾਈ ਜੀ, ਪੂੰਛ ਵਗੈਰਾ ਪੂਰੀ ਬਲੈਕ ਜੈਡ ਹੈ ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਬਾਈ ਜਿਹੜੀ ਇਹ ਝੋਟੀ ਫਲੂਣ ਹੈ ਇਹ?
ਹਾਂਜੀ।
ਅੱਛਾ, ਕਿੰਨਾ ਕੁ ਦੁੱਧ ਹੈ ਬਾਈ ਥੱਲੇ ਇਹਦੇ?
ਦੁੱਧ ਬਾਈ ਥੱਲੇ 10 ਕਿਲੋ ਆ ਬੱਚੇ ਥੱਲੇ।
ਅੱਛਾ, ਪੂਰਾ ਕੰਡੇ ਵਾਲਾ। ਤੇ ਕਿੰਨੇ ਦੰਦ ਹੈ ਬਾਈ ਹਜੇ ਇਹ?
ਹਾਂਜੀ, 10। ਇਹ ਦੰਦ ਚਾਰ ਦੰਦ ਆ।
ਠੀਕ ਹੈ ਬਾਈ ਜੀ। ਮਗਰ ਬੱਚਾ ਕੀ ਹੈ ਜੀ?
ਕੱਟੀ ਹੈ।
ਅੱਛਾ, ਮਗਰ ਕੱਟੀ ਬਾਈ ਜੀ। ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਇਹਦਾ ਮੰਗਦੇ ਤਾਂ ਹੈਗੇ ਆ 155।
ਹਾਂਜੀ, ਤੇ ਮਾਣ ਤਾਣ ਹੋ ਜੂ ਥੋੜਾ ਬਹੁਤਾ ਵਿੱਚ?
ਹਾਂ, ਹੋ ਜਾਊਗਾ ਜੀ।
ਠੀਕ ਹੈ ਬਾਈ ਜੀ। ਬਾਈ ਤੋਰ ਦੂੰਗਾ ਮਾੜਾ ਜਿਹਾ ਇਹਨੂੰ। ਬਹੁਤ ਹੀ ਟੌਪ ਕੁਆਲਿਟੀ ਝੋਟੀ ਹੈ ਬਾਈ ਜੀ ਬਾਈਆਂ ਕੋਲੇ, ਸ਼ਾਨਦਾਰ ਪਸ਼ੂ ਮੋਹਰਾ ਚ ਤੇ ਪੂਰੀ ਬਲੈਕ ਤੱਕ ਹੀ ਪੂਰੀ ਬਲੈਕ ਜੈਡ ਹੈ ਜੀ ਤੇ ਦੁੱਧ ਵਾਲਾ ਪਸ਼ੂ ਬਾਈ ਜੀ। ਤੇ ਥਣ ਥੁਣ ਚੰਗਾ ਲੱਗਿਆ ਬਾਈ ਝੋਟੀ ਦੇ ਤੇ ਸਿਰਫ ਚਾਰ ਦੰਦ ਹੈ ਹਜੇ ਤੇ ਸ਼ਾਨਦਾਰ ਪਸ਼ੂ ਬਾਈ ਦੁੱਧ ਵਾਲਾ, ਟੌਪ ਕੁਆਲਿਟੀ ਬਾਈ। ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ, ਚਾਰ ਥਣਾਂ ਵਿੱਚ ਬਰਾਬਰ ਦਾ ਗੈਪ ਹੈ ਤੇ ਦੁੱਧ ਵਾਲਾ ਪਸ਼ੂ ਬਾਈ ਜੀ ਤੇ ਟੌਪ ਕੁਆਲਿਟੀ ਦੀ ਝੋਟੀ ਬਾਈ ਜੀ। ਤੇ ਬਾਈ ਟੌਪ ਕੁਆਲਿਟੀ ਦੀ ਝੋਟੀ ਹੈ, ਪੂਰੇ ਚਾਰ ਥਣਾਂ ਵਿੱਚ ਬਰਾਬਰ ਦਾ ਗੈਪ ਹੈ। ਤੇ ਬਾਈ ਧਾਰ ਧੁਰ ਕਿਵੇਂ ਇਹਦੀ?
ਬਹੁਤ ਪੋਲੀ।
ਜਮਾ ਪੋਲੀ ਹੈ।
ਹਾਂ, ਕੋਈ ਛੂਰ ਨਾ ਛਰਲਾ ਕੁਛ।
ਤੇ ਬਾਈ ਜਿਕਣਾ ਬੱਚੇ ਬੁੱਚੇ ਖੋਲੀ ਜਾਣ, ਕੋਈ ਦਿੱਕਤ ਤਾਂ ਨਹੀਂ, ਮਾਰਦੀ ਮੁਰਦੀ ਤਾਂ ਨਹੀਂ?
ਨਾ ਨਾ, ਬਹੁਤ ਠੰਡੀ ਹੈ।
ਠੀਕ ਹੈ ਬਾਈ ਜੀ। ਜਿਹੜੀ ਅਗਲੀ ਝੋਟੀ ਬਾਈ, ਇਹ ਵੀ ਫਲੂਣੇ ਹੈ?
ਇਹ ਦੋਂਦੀ ਹੈ।
ਅੱਛਾ, ਦੋਂਦੀ ਸਿਰਫ ਦੰਦਾਂ ਦੀ ਹੈ ਜੀ।
ਇਹ ਥੱਲੇ ਵੀ ਹੈਗਾ 9 9 10 ਕਿਲੋ ਦੁੱਧ।
10 ਕਿਲੋ ਹੈਗਾ ਜੀ। ਬਹੁਤ ਹੀ ਟੌਪ ਕੁਆਲਿਟੀ ਝੋਟੀ ਬਾਈਆਂ ਕੋਲੇ, ਇਹ ਵੀ ਮੋਹਰਾ ਬਾਈ, ਸਿਰਾ ਗੱਲਬਾਤ ਹੈ ਬਾਈ ਤੇ ਚੰਗਾ ਪਸ਼ੂ ਦੁੱਧ ਵਾਲਾ ਤੇ ਤੁਹਾਡੇ ਸਾਹਮਣੇ ਪਸ਼ੂ ਸ਼ਾਨਦਾਰ ਕੁਆਲਿਟੀ ਚ ਮੋਹਰਾ ਚ।
ਤੇ ਸਿੰਗਾਂ ਦੀ ਖੁੰਡੀ ਹੈ ਬਾਈ ਜੀ, ਪੂਰੀ ਸ਼ਾਨਦਾਰ ਕੁਆਲਿਟੀ। ਤੇ ਥਣ ਥੁਣ ਬਾਈ ਚੰਗਾ ਲੱਗਿਆ ਝੋਟੀ ਦੇ, ਤੇ ਪੂਰੇ ਨਿਖੜਵੇਂ ਥਣ ਨੇ, ਸਾਫ ਸੁਥਰੀ ਕੱਟੀ ਹੈ ਜੀ। ਤੇ ਦੰਦਾਂ ਦੀ ਦੋਂਦੀ ਬਾਈ ਜੀ ਹਜੇ ਸਿਰਫ, ਤੇ ਚਾਰੇ ਥਣਾਂ ਵਿੱਚ ਬਰਾਬਰ ਦਾ ਗੈਪ ਹੈ ਜੀ। ਤੇ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਜੀ, ਕਿ ਚਾਰ ਥਣਾਂ ਵਿੱਚ ਬਰਾਬਰ ਦਾ ਗੈਪ ਹੈ ਤੇ ਥਣ ਵਗੈਰਾ ਵੀ ਲੰਬਾ ਬਾਈ ਜੀ। ਤੇ ਮਗਰ ਇਹਦੇ ਬੱਚਾ ਬਾਈ ਹੈਗਾ ਮੇਲ ਕਾਫ ਜੀ। ਤੇ ਬਾਈ ਕੋਲੋਂ ਪੁੱਛਦੇ ਇਹਦੇ ਬਾਰੇ ਵੀ। ਤੇ ਬਾਈ ਦੁੱਧ ਕਿੰਨੇ ਥੱਲੇ ਜੀ?
ਇਹ ਥੱਲੇ ਹੈਗਾ 9-10 ਕਿਲੋ ਦੁੱਧ।
ਅੱਛਾ, ਪੂਰਾ ਕੰਡੇ ਵਾਲਾ ਹੀ?
ਹਾਂਜੀ।
ਠੀਕ ਹੈ। ਧਾਰ ਧੁਰ ਕਿਵੇਂ ਬਾਈ ਇਹਦੀ?
ਧਾਰ ਬਹੁਤ ਵਧੀਆ।
ਬਾਈ ਆਪਾਂ ਕਿਹੜੇ ਏਰੀਏ ਚੋਂ ਲਿਆਉਂਦੇ ਮੱਝਾਂ ਵਿੱਚ ਝੋਟੀਆਂ ਵੈਸੇ?
ਫਰੀਦਕੋਟ ਏਰੀਆ।
ਅੱਛਾ ਜੀ, ਜ਼ਿਆਦਾ ਆਪਣੇ ਕੋਲੇ ਬਾਈ ਫਲੂਣੇ ਹੁੰਦੀਆਂ ਨੇ, ਦੂਏ ਸੂਏ ਫਲੂਣੇ।
ਦੂਜਣਾ ਫਲੂਣ।
ਬਸ ਠੀਕ ਹੈ ਬਾਈ ਜੀ। ਤੇ ਜਿਹੜੀ ਅਗਲੀ ਝੋਟੀ ਬਾਈ ਜੀ, ਇਹ ਕਿਹੜੇ ਸੂਏ?
ਦੁੱਧ ਹੈ 11-12 ਕਿਲੋ।
ਅੱਛਾ, 12 ਕਿਲੋ, ਠੀਕ ਹੈ। ਇਹ ਕਿਹੜੇ ਸੂਏ ਬਾਈ ਜੀ?
ਇਹ ਦੂਜਾ।
ਅੱਛਾ, ਦੂਜਾ ਸੂਆ ਬਾਈ, ਠੀਕ ਹੈ ਜੀ। ਤੇ ਬਹੁਤ ਹੀ ਸ਼ਾਨਦਾਰ ਕੁਆਲਿਟੀ ਬਾਈ, ਇਹ ਵੀ ਟੌਪ ਕੁਆਲਿਟੀ ਦੀ ਝੋਟੀ। ਤੇ ਚੰਗਾ ਬਾਈ ਜੀ ਦੁੱਧ ਵਾਲਾ ਪਸ਼ੂ ਹੈ, 12 ਲੀਟਰ ਪੂਰਾ ਕੰਡੇ ਵਾਲਾ ਬਾਈ ਕਹਿੰਦਾ। ਤੇ ਚੰਗਾ ਕੱਦ ਕਾਠ ਹੈ ਤੇ ਟੌਪ ਕੁਆਲਿਟੀ ਦੀ ਬਾਈ ਜੀ। ਤੇ ਬਾਈਆਂ ਕੋਲੇ ਬਾਈ ਚੰਗੀਆਂ ਹੀ ਝੋਟੀਆਂ ਹੁੰਦੀਆਂ, ਸਿਰਾ ਗੱਲਬਾਤ। ਤੇ ਬਾਕੀ ਅਟਰ ਕੁਆਲਿਟੀ ਸਾਰੀ ਦੀ ਸਾਫ ਸੁਥਰੀ ਬਾਈਆਂ ਕੋਲੇ, ਤੇ ਦੁੱਧ ਵਾਲੇ ਪਸ਼ੂ ਹੁੰਦੇ ਨੇ ਬਾਈਆਂ ਕੋਲੇ, ਤੇ ਸਾਫ ਸੁਥਰੀ ਅਟਰ ਕੁਆਲਿਟੀ ਹੁੰਦੀ ਬਾਈ ਜੀ। ਤੇ ਜ਼ਿਆਦਾਤਰ ਬਾਈਆਂ ਕੋਲੇ ਦੁੱਗੀਆਂ ਹੀ ਹੁੰਦੀਆਂ ਬਾਈ ਜੀ ਖੀਰੀਆਂ, ਤੇ ਟੌਪ ਕੁਆਲਿਟੀ ਦੀਆਂ ਹੁੰਦੀਆਂ ਬਾਈ ਝੋਟੀਆਂ। ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਪੂਰੀ ਨਿਖੜਵੇਂ ਥਣ ਨੇ, ਸਾਫ ਸੁਥਰੀ। ਤੇ ਮਗਰ ਬਾਈ ਜੀ ਇਹ ਤੇ ਕੱਟੀ ਹੈ।
ਕੱਟੀ ਬਹੁਤ ਬਹੁਤ ਚੰਗੀ।
ਬਹੁਤ ਟੌਪ ਕੁਆਲਿਟੀ ਦੀ ਬਾਈ, ਨੀਲੀ ਰਾਵੀ ਚ ਕੱਟੀ ਬਾਈ ਪਿਓਰ। ਅੱਖਾਂ ਉੱਖਾਂ ਚੈੱਕ ਕਰ ਸਕਦੇ ਤੁਸੀਂ ਜੀ, ਪਿਓਰ ਨੀਲੀ ਰਾਵੀ ਬਾਈ ਜੀ। ਚਾਰੇ ਖੁਰ ਚਿੱਟੇ ਨੇ ਤੇ ਪੂੰਛ ਵੀ ਬਾਈ ਜੀ ਐਨ ਪ੍ਰੋਪਰ ਨਿਸ਼ਾਨੇ ਬਾਈ ਜੀ। ਬਾਈ ਝੋਟੀ ਦਾ ਦੁੱਧ ਕਿੰਨਾ ਆਊ ਵੈਸੇ?
12 ਕਿਲੋ।
ਹੈ?
12 ਕਿਲੋ।
12 ਕਿਲੋ ਪੂਰਾ ਕੰਡੇ ਵਾਲਾ?
ਹਾਂਜੀ।
ਤੇ ਧਾਰ ਧੁਰ ਕਿਵੇਂ ਹੈ?
ਧਾਰ ਬਹੁਤ ਵਧੀਆ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ ਦੇਣ ਲੈਣ?
ਹਾਂ।
ਦੇਣ ਲੈਣ ਕਿੰਨੇ ਦਾ?
ਮੁੱਲ ਤਾਂ ਮੰਗਦੇ 1.60।
ਹਾਂਜੀ, ਕਿੱਥੇ ਛੱਡ ਦੋਗੇ? ਮਾੜਾ ਮੋਟਾ ਘੱਟ ਹੋ ਜੂ?
ਹਾਂ, ਹੋ ਜੂ।
ਠੀਕ ਹੈ ਬਾਈ ਜੀ। ਤੇ ਉਹ ਵੀ ਆਪਣੀ ਬਾਈ ਜਿਹੜੀ ਗਈ ਹੈ?
ਉਹ ਵੀ ਆਪਣੀ।
ਠੀਕ ਹੈ, ਉਹਦੀ ਘਰੇ ਲਈ ਕਬਰ ਆਪਾਂ ਹੁਣੀ?
ਸੂਣ ਵਾਲੀ ਹੈ।
ਹਾਂ, ਠੀਕ ਹੈ ਬਾਈ ਜੀ।
ਪਹਿਲਾਂ ਨਾ ਉਹ।
ਅੱਛਾ, ਪਹਿਲਾਂ।
ਚੌਗੀ ਹੈ।
ਠੀਕ ਹੈ ਜੀ, ਉਹਦੀ ਵੀ ਘਰੇ ਲੈਣਾ। ਇਹ ਸੂਣ ਵਾਲੀ ਹੈ। ਤੇ ਬਾਈ ਕਿੰਨੇ ਦਿਨ ਦੀ ਕੱਚੀ, ਕਿੰਨੇ ਦਿਨ ਦੀ ਕੱਚੀ ਵੀਰ ਇਹ? ਅੱਛਾ, ਹਫਤਾ ਲੈ ਜੂ। ਠੀਕ ਹੈ ਬਾਈ ਜੀ, ਬਹੁਤ ਹੀ ਸ਼ਾਨਦਾਰ। ਠੀਕ ਹੈ ਜੀ, ਬਹੁਤ ਹੀ ਸ਼ਾਨਦਾਰ ਕੁਆਲਿਟੀ ਤੇ ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ, ਤੇ ਸਿੰਗਾਂ ਸੁੰਗਾਂ ਦੀ ਪੂਰੀ ਖੁੰਡੀ ਹੈ ਤੇ ਚੰਗਾ ਥਣ ਲੱਗਿਆ ਬਾਈ ਜੀ। ਆਰਾਮ ਨਾਲ ਹਫਤਾ ਲੈ ਜਾਣਾ ਬਾਈ ਕਹਿੰਦਾ ਹਜੇ ਨੇ। ਤੇ ਥਣ ਥੁਣ ਬਾਈ ਪੂਰੇ ਨਿਖੜਵੇਂ ਥਣ ਨੇ, ਸਾਫ ਸੁਥਰੀ ਅਟਰ ਕੁਆਲਿਟੀ ਹੈ ਬਾਈ ਜੀ।
ਤੇ ਕਿੰਨਾ ਕੁ ਦੁੱਧ ਦੀ ਆਸ ਬਾਈ ਇਹਦੀ ਜੀ?
ਆਸ ਬਾਈ ਇਹਦਾ ਹੈਗਾ 17-18 ਕਿਲੋ ਦੇਣਾ ਚਾਹੀਦਾ।
ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਮੁੱਲ ਰੱਖਿਆ ਵੀਰ ਆਪਾਂ ਇਹਦਾ? ਲੈਣ ਦੇਣ ਲਾਸਟ ਕਿੱਥੇ ਤੱਕ ਛੱਡ ਦੋਗੇ?
ਲਾਸਟ ਤਾਂ ਯਾਰ ਵੀਰੇ ਆਏ ਆ ਵੀ 1.60 62 ਦੀ।
ਅੱਛਾ।
ਇੱਥੇ ਮਾਣ ਤਾਣ ਹੀ।
ਠੀਕ ਹੈ ਬਾਈ ਜੀ, ਫਿਰ ਵੀ ਰੇਟ ਬਹੁਤ ਜਾਇਜ਼ ਰੱਖਿਆ ਬਾਈ ਤੁਸੀਂ ਜਿਸ ਹਿਸਾਬ ਨਾਲ ਦੁੱਧ ਹੈ ਜੀ। ਠੀਕ ਹੈ ਜੀ। ਤੇ ਬਾਈਆਂ ਦਾ ਰੇਟ ਬਹੁਤ ਜਾਇਜ਼ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀ ਇਹ ਝੋਟੀ ਬਾਈ, ਇਹ ਕਿਹੜੇ ਸੂਏ ਸੂਈ ਹੈ ਜੀ?
ਇਹ ਦੂਜਣ।
ਅੱਛਾ, ਦੂਜਣ ਹੈ ਜੀ। ਇਹ ਤੋੜ ਦੋਗੇ ਮਾੜੀ ਜੀ? ਬਹੁਤ ਹੀ ਟੌਪ ਕੁਆਲਿਟੀ ਦੇ ਪਸ਼ੂ ਨੇ ਬਾਈਆਂ ਕੋਲੇ, ਸਾਰੇ ਸਾਫ ਸੁਥਰੇ ਨੇ ਤੇ ਇੱਕ ਨੰਬਰ ਦਾ ਕੰਮ ਹੈ ਬਾਈਆਂ ਦਾ ਵਪਾਰ ਦਾ ਵੀ ਜੀ। ਤੇ ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ, ਤੁਸੀਂ ਸਾਰਿਆਂ ਨੇ ਬਾਈ ਬਹੁਤ ਪਿਆਰ ਦਿੱਤਾ। ਤੇ ਚੰਗੇ ਪਸ਼ੂ ਨੇ ਬਾਈ। ਇਹ ਚੈੱਕ ਕਰੋ ਅਗਲੀ ਝੋਟੀ, ਇਹ ਵੀ ਬਾਈ ਮੋਹਰਾ ਚ ਪੂਰੀ ਬਲੈਕ ਜੈਡ ਹੈ ਤੇ ਅਟਰ ਕੁਆਲਿਟੀ ਇਹਦੀ ਪੂਰੀ ਸਾਫ ਸੁਥਰੀ ਹੈ। ਥਣ ਥੁਣ ਚੰਗਾ ਲੱਗਿਆ ਬਾਈ ਜੀ, ਨਿਖੜਵੇਂ ਥਣ ਨੇ ਤੇ ਕੱਦ ਕਾਠ ਵੀ ਬਹੁਤ ਹੈ ਬਾਈ ਝੋਟੀ ਦਾ। ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਤੇ ਚਾਰੇ ਥਣਾਂ ਦੇ ਵਿੱਚ ਬਰਾਬਰ ਦਾ ਗੈਪ ਹੈ ਤੇ ਟੌਪ ਕੁਆਲਿਟੀ ਹੈ ਬਾਈ ਜੀ। ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਇੰਨੀ ਸਾਫ ਸੁਥਰੀ ਅਟਰ ਕੁਆਲਿਟੀ ਮਿਲਦੀ ਨਹੀਂ ਬਾਈ ਝੋਟੀਆਂ 'ਚ। ਤੇ ਪੂਰਾ ਲੰਬਾ ਥਣ ਨੇ ਤੇ ਚਾਰੇ ਥਣਾਂ ਵਿੱਚ ਬਰਾਬਰ ਦਾ ਗੈਪ ਹੈ। ਤੇ ਬਾਈ ਇਹ ਦੰਦਾਂ ਦੀ ਕਿੰਨੀ ਹੈ ਜੀ ਇਹ?
ਉਹ ਤਾਂ ਜਵਾਨ ਹੀ।
ਅੱਛਾ, ਠੀਕ ਹੈ ਬਾਈ ਜੀ, ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਹੈ ਬਾਈ ਥੱਲੇ ਇਹਦੇ?
ਦੁੱਧ 14 ਲੀਟਰ।
ਪੂਰਾ ਐਨ ਕੰਡੇ ਵਾਲਾ? ਹਾਂਜੀ। ਠੀਕ ਹੈ ਜੀ। ਇਹਦਾ ਕਿੰਨਾ ਕੁ ਮੁੱਲ ਰੱਖਿਆ ਵੀਰ ਆਪਾਂ ਦੇਣ ਲੈਣ?
2.25 ਲੱਖ।
ਅੱਛਾ, 2.25 ਲੱਖ। ਧਾਰ ਧੁਰ ਕਿਵੇਂ ਵੀਰ ਇਹਦੀ?
ਬਹੁਤ ਵਧੀਆ।
ਠੀਕ ਹੈ ਜੀ। ਮਗਰ ਬੱਚਾ ਕੀ ਇਹਦੇ ਵੀਰ?
ਇਹਦਾ ਕੱਟਾ।
ਠੀਕ ਹੈ ਬਾਈ ਜੀ, ਮਗਰ ਹੈਗਾ ਕੱਟਾ ਇਹਦੇ। ਤੇ ਇਹ ਵੀ ਬਾਈ ਪਿਓਰ ਮੋਹਰਾ ਚ ਹੈ, ਪੂੰਛ ਵਗੈਰਾ ਪੂਰੀ ਚੀਜ਼ ਚੈੱਕ ਕਰ ਸਕਦੇ ਹੋ, ਬਲੈਕ ਜੈਡ ਹੈ ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਇਸ ਤੋਂ ਬਾਅਦ ਬਾਈ ਜੀ ਹੋਰ ਕਿਹੜੀ ਆਪਣੇ ਕੋਲੇ ਬਾਈ ਝੋਟੀ? ਸ਼ਾਨਦਾਰ ਕੁਆਲਿਟੀ ਦੇ ਝੋਟੀਆਂ ਸੀਗੀਆਂ ਬਾਈਆਂ ਕੋਲੇ, ਸਾਰੀਆਂ ਦੀਆਂ ਸਾਰੀਆਂ ਟੌਪ ਕੁਆਲਿਟੀ ਦੀਆਂ ਤੇ ਚੰਗੇ ਪਸ਼ੂ ਹੁੰਦੇ ਬਾਈਆਂ ਕੋਲੇ ਦੁੱਧ ਵਾਲੇ ਜੀ। ਤੇ ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਆਪਣਾ ਪੂਰਾ ਐਡਰੈਸ ਦੱਸ ਦੋਗੇ ਵੀਰੇ?
ਆਹੀ ਦੱਸੂ ਬਾਈ।
ਰਾਜੂ ਬਾਈ ਤੁਸੀਂ ਦੱਸ ਦੇ।
ਰਾਜੂ, ਰਾਜੂ।
ਰਾਜ, ਪਿੰਡ ਕਿਹੜਾ ਵੀਰੇ ਆਪਣਾ ਜੀ?
ਦੱਸ ਦੇ, ਬੁੱਗਾ ਸ਼ਹਿਰ ਹੈ ਜੀ।
ਅੱਛਾ, ਬੁੱਗਾ ਸ਼ਹਿਰ ਹੈ ਵੀਰੇ। ਤੇ ਵੀਰੇ ਪਸ਼ੂ ਆਪਣੇ ਸਾਰੇ ਹਰਿਆਣੇ ਚੋਂ ਹੀ ਆਉਂਦੇ ਆ ਜੀ?
ਹਾਂਜੀ, ਹਾਂਜੀ।
ਠੀਕ ਹੈ ਵੀਰੇ। ਵੀਰੇ ਆਪਣਾ ਪੂਰਾ ਨਾਮ ਕੀ ਹੈ ਵੀਰੇ?
ਮੇਰਾ ਨਾਮ ਗੁੱਲੂ।
ਠੀਕ ਹੈ ਵੀਰੇ। ਤੇ ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ ਆਪਾਂ?
ਆਪਾਂ ਦੋਨੇ ਕਰਾਲੀਆਂ ਲਾਉਣੇ ਪੰਜ।
ਬਸ ਠੀਕ ਹੈ ਵੀਰੇ। ਤੇ ਬਾਈ ਘਰੇ ਪਸ਼ੂ ਹੁੰਦੇ ਜੀ?
ਹਾਂ ਜੀ, ਹੁੰਦੇ।
ਕਿਸੇ ਨੇ ਫੋਨ ਕਰਕੇ ਆਉਣਾ, ਆ ਸਕਦਾ ਵੀਰੇ?
ਹਾਂਜੀ।
ਫੋਨ ਨੰਬਰ ਦੇ ਦੋਗੇ ਵੀਰੇ?
ਲਓ ਰਾਜੂ ਲਓ, 9948।
ਹਾਂਜੀ।
28983।
ਠੀਕ ਹੈ ਵੀਰੇ, ਧੰਨਵਾਦ ਵੀਰੇ। ਤੇ ਬਾਈਆਂ ਕੋਲੇ ਬਾਈ ਸ਼ਾਨਦਾਰ ਪਸ਼ੂ ਨੇ, ਜੇ ਕੋਈ ਲੈਣ ਦਾ ਚਾਹਵਾਨ ਹੈ ਬਾਈਆਂ ਨਾਲ ਕੰਟੈਕਟ ਕਰ ਸਕਦਾ ਜੀ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕਿ ਫੋਨ ਉਹੀ ਬੰਦਾ ਕਰੇ ਬਾਈ ਜਿਹਨੇ ਪਸ਼ੂ ਲੈਣਾ ਹੋਵੇ। ਤੇ ਚੰਗੇ ਸ਼ਾਨਦਾਰ ਪਸ਼ੂ ਹੁੰਦੇ ਨੇ ਬਾਈਆਂ ਕੋਲੇ ਜੀ, ਟੌਪ ਕਲਾਸ ਦੀਆਂ ਝੋਟੀਆਂ ਤੇ ਪੂਰੀਆਂ ਸ਼ਾਨਦਾਰ ਕੁਆਲਿਟੀ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਬਾਈ ਜੀ ਵੀਰ ਉਹੀ ਫੋਨ ਕਰਨ ਜਿਨ੍ਹਾਂ ਨੇ ਮੱਝਾਂ ਲੈਣੀਆਂ ਹੁੰਦੀਆਂ। ਤੇ ਤੇ ਸਵੇਰੇ 9 ਵਜੇ ਤੋਂ ਲੈ ਕੇ ਬਾਈ 5 ਵਜੇ ਤੱਕ ਤੁਸੀਂ ਫੋਨ ਕਰ ਸਕਦੇ ਬਾਈ ਨੂੰ। ਤੇ ਬਾਕੀ ਆਈ ਮੰਡੀ ਬਾਈ ਆਉਂਦੇ ਨੇ ਕੁਰਾਲੀ ਜੀ, ਦੋ ਮੰਡੀਆਂ ਕੁਰਾਲੀ ਨੇ ਪੱਕੀਆਂ ਲਾਉਂਦੇ ਨੇ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਉਹਦੇ ਬਾਰੇ ਦੱਸਿਆ ਜ਼ਰੂਰ ਕਰੋ। ਸ਼ਾਨਦਾਰ ਝੋਟੀਆਂ ਹੁੰਦੀਆਂ ਬਹੁਤ ਹੀ ਟੌਪ ਕੁਆਲਿਟੀ ਦੀਆਂ ਤੇ ਚੰਗੇ ਪਸ਼ੂ ਹੁੰਦੇ ਬਾਈ ਦੁੱਧ ਵਾਲੇ ਤੇ ਟੌਪ ਕੁਆਲਿਟੀ ਦੀਆਂ। ਤੇ ਸਭ ਤੋਂ ਪਹਿਲਾਂ ਬਾਈ ਜੀ, ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਵਧੀਆ ਵੀਰੇ।
ਕੀ ਨਾਮ ਹੈ ਵੀਰੇ ਆਪਣਾ ਜੀ?
ਨਿੱਕਾ ਵੀਰੇ।
ਠੀਕ ਹੈ ਬਾਈ, ਕਿਹੜਾ ਪਿੰਡ ਪੈ ਜਾਂਦਾ ਵੀਰੇ ਆਪਣਾ ਜੀ?
ਭਿੰਡਰ ਕਲਾਂ ਵੀਰੇ।
ਠੀਕ ਹੈ, ਭਿੰਡਰ ਕਲਾਂ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਅੱਜ ਆਪਾਂ?
ਆਪਾਂ ਚਾਰ ਲਏ ਵੀਰੇ।
ਠੀਕ ਹੈ ਬਾਈ ਜੀ। ਤੇ ਕਿੱਧਰੋਂ ਸਟਾਰਟ ਕਰੀਏ ਵੀਰੇ ਆਪਾਂ ਜੀ?
ਬਾਈ ਇਧਰੋਂ ਸਟਾਰਟ ਕਰ।
ਇੱਧਰੋਂ ਕਰ ਦਈਏ ਬਾਈ ਜੀ। ਜਿਹੜੀ ਇਹ ਝੋਟੀ ਬਾਈ ਕਿਹੜੇ ਸੂਏ ਆ?
ਇਹ ਪਹਿਲੇ ਸੂਏ ਹੋਵੇ ਸਾਰੀਆਂ ਹੀ।
ਸਾਰੀ ਪਹਿਲੇ ਸੂਏ ਲਿਆਉਂਦੇ ਵੀਰੇ। ਠੀਕ ਹੈ ਬਾਈ ਜੀ। ਤੇ ਬਹੁਤ ਹੀ ਟੌਪ ਕੁਆਲਿਟੀ ਦੀਆਂ ਬਾਈ ਜੀ। ਤੇ ਬਾਈ ਦੁੱਧ ਤਾਂ ਕਿੰਨੇ ਕੁ ਥੱਲੇ ਇਹਦੇ?
ਦੁੱਧ ਇਹਦੇ ਥੱਲੇ ਵੀਰੇ 10 11 ਕਿਲੋ ਹੈਗਾ।
10 ਕੰਡੇ ਵਾਲਾ ਬਾਈ ਪੂਰਾ?
ਪੂਰਾ ਕੰਡੇ ਵਾਲਾ ਆਪਣਾ।
ਠੀਕ ਹੈ ਬਾਈ ਜੀ, ਤੋੜ ਦੂੰਗਾ ਵੀਰੇ ਇਹਨੂੰ ਮਾੜਾ ਜਿਹਾ। ਤੇ ਬਾਈਆਂ ਕੋਲੇ ਬਾਈ ਸ਼ਾਨਦਾਰ ਪਸ਼ੂ ਹੁੰਦੇ ਨੇ ਟੌਪ ਕੁਆਲਿਟੀ ਦੇ ਤੇ ਪੂਰੇ ਸਾਫ ਸੁਥਰੇ। ਭਿੰਡਰ ਕਲਾਂ ਬਾਈ ਦਾ ਪਿੰਡ ਹੈ ਤੇ ਤੁਹਾਡੇ ਤੱਕ ਦਾਂਗੇ ਪੂਰੀ ਜਾਣਕਾਰੀ। ਚੈੱਕ ਕਰੋ ਬਾਈ ਜੀ, ਚੰਗੀਆਂ ਕੱਦ ਕਾਠ ਵਾਲੀਆਂ ਝੋਟੀਆਂ ਬਾਈਆਂ ਕੋਲੇ, ਮੇਲੇ ਵਾਲੇ ਪਸ਼ੂ ਨੇ ਪੂਰੇ। ਤੇ ਥਣ ਥੁਣ ਚੰਗਾ ਲੱਗਿਆ ਬਾਈ ਝੋਟੀ ਦੇ, ਪੂਰੀ ਸਾਫ ਸੁਥਰੀ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ। ਤੇ ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ ਤੇ ਟੌਪ ਕੁਆਲਿਟੀ ਦੀ ਬਾਈ ਜੀ, ਸਾਫ ਸੁਥਰੀ ਅਟਰ ਕੁਆਲਿਟੀ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ। ਤੇ ਚਾਰ ਥਣਾਂ ਵਿੱਚ ਬਰਾਬਰ ਦਾ ਗੈਪ ਹੈ। ਤੇ ਅੱਗੇ ਤੋਂ ਵੀ ਆਪਾਂ ਤੁਹਾਨੂੰ ਅਟਰ ਕੁਆਲਿਟੀ ਚੈੱਕ ਕਰਾ ਦਿੰਦੇ ਜੀ। ਦੁੱਧ ਵਾਲਾ ਪਸ਼ੂ ਬਾਈ ਜੀ। ਤੇ ਫਿਰ ਮਗਰ ਕੀ ਇਹਦੇ ਬੱਚਾ ਜੀ? ਮਗਰ ਬਾਈ ਜੀ ਕੱਟੀ, ਵੱਡਾ ਤੋਹਫਾ ਇੱਕ ਹੋਰ। ਤੇ ਬਾਈ ਜੀ ਕਿੰਨਾ ਕੁ ਮੁੱਲ ਰੱਖਿਆ ਇਹਦਾ ਦੇਣ ਲੈਣਾ ਆਪਾਂ ਜੀ?
ਇਹਦਾ ਵੀ 160।
160। ਮਾੜਾ ਮੋਟਾ ਮਾਣ ਤਾਣ ਕਰੋਗੇ?
ਮਾਨ ਤਾਨ ਕਰ ਦਿਆਂਗੇ ਜਦੋਂ ਆਉਣ।
ਠੀਕ ਹੈ ਬਾਈ ਜੀ। ਜਿਹੜੀ ਬਾਈ ਅਗਲੀ ਝੋਟੀ ਇਹ ਵੀ ਫਲੂਣੇ ਹੈ ਜੀ?
ਹਾਂਜੀ।
ਠੀਕ ਹੈ ਬਾਈ ਜੀ। ਇਹ ਥੱਲੇ ਦੁੱਧ ਕਿੰਨਾ ਕੁ ਬਾਈ ਜੀ?
ਇਹਦੇ ਥੱਲੇ ਕੋਲ ਹੈਗਾ 10 ਕਿਲੋ।
ਅੱਛਾ ਠੀਕ ਹੈ, ਫਿਰ ਤੋੜ ਦੂੰਗਾ ਮਾੜਾ ਜੀ ਇਹ ਵੀ। ਤੇ ਬਹੁਤ ਹੀ ਸ਼ਾਨਦਾਰ ਪਸ਼ੂ ਬਾਈਆਂ ਕੋਲੇ ਜੀ। ਇਹ ਵੀ ਝੋਟੀ ਚੰਗੀ ਹੈ ਬਾਈ ਦੁੱਧ ਵਾਲੀ। ਤੇ ਅਟਰ ਕੁਆਲਿਟੀ ਤੁਹਾਨੂੰ ਚੈੱਕ ਕਰਾਉਂਦੇ ਨੇੜੇ ਤੋਂ ਵੀ ਬਾਈ ਜੀ। ਚੈੱਕ ਕਰੋ ਬਾਈ, ਕੱਦ ਕਾਠ ਚੰਗਾ ਝੋਟੀ ਦੇ ਦਾ ਵੀ ਤੇ ਟੌਪ ਕੁਆਲਿਟੀ ਚ ਬਾਈ ਜੀ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਸਾਫ ਸੁਥਰੀ ਹੈ ਬਿਲਕੁਲ ਹੀ। ਤੇ ਚਾਰ ਥਣਾਂ ਵਿੱਚ ਬਰਾਬਰ ਦਾ ਗੈਪ ਹੈ। ਤੇ ਦੁੱਧ ਵਾਲਾ ਪਸ਼ੂ ਬਾਈ ਜੀ, ਚੈੱਕ ਕਰੋ, ਚਾਰ ਥਣਾਂ ਵਿੱਚ ਬਰਾਬਰ ਦਾ ਗੈਪ ਹੈ ਤੇ ਥਣ ਪੂਰੇ ਨਿਖੜਵੇਂ ਥਣ ਨੇ ਬਾਈ। ਸਿੰਗਾਂ ਦੀ ਚੈੱਕ ਕਰੋ, ਪੂਰੀ ਖੁੰਡੀ ਹੈ ਬਾਈ। ਇੱਥੇ ਥੱਲੇ ਕਿੰਨੇ ਦੁੱਧ ਹੈ ਜੀ?
ਇਹਦੇ ਥੱਲੇ 10 ਕਿਲੋ।
ਠੀਕ ਹੈ, ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਇਹਦਾ ਹੈਗਾ ਇੱਕ
ਇੱਕ ਵੀਹ, ਠੀਕ ਹੈ ਬਈ। ਤੇ ਮਗਰ ਬਾਈ ਤੁਸੀਂ ਚੈੱਕ ਕਰ ਸਕਦੇ ਹੋ, ਕੱਟੀ ਹੈ ਜੀ। ਤੇ ਇਹ ਵੀ ਪੂਰੀ। ਅੱਛਾ, ਇਹਦੀ ਨਹੀਂ ਇਹ?
ਹਾਂ, ਨਹੀਂ, ਇਹਦਾ ਬੱਚਾ ਹੈ ਨਾ, ਉਹ ਕਮਜ਼ੋਰ।
ਅੱਛਾ, ਕਮਜ਼ੋਰ ਹੈ ਬਾਈ, ਕੋਈ ਨਹੀਂ, ਠੀਕ ਹੈ ਵੀਰੇ। ਤੇ ਥੋੜਾ ਬੱਚਾ ਥੋੜਾ ਕਮਜ਼ੋਰ ਹੈ ਬਾਈ ਜੀ। ਤੇ ਬਾਕੀ ਵੀ ਝੋਟੀ ਬੜੀ ਟੌਪ ਕੁਆਲਿਟੀ ਦੀ ਹੈ ਤੇ ਚੰਗੇ ਪਸ਼ੂ ਬਾਈ ਦੁੱਧ ਵਾਲੇ। ਇਸ ਤੋਂ ਬਾਅਦ ਜਿਹੜੀ ਦਿਖਾਉਂਦੇ ਝੋਟੀ ਅਗਲੀ ਬਾਈ ਜੀ। ਬਾਈ, ਇਹ ਵੀ ਫਲੂਣੇ ਆ?
ਹਾਂ।
ਇਹ ਕਿੰਨੇ ਦੰਦ ਹੈ ਬਾਈ ਅਜੇ?
ਇਹ ਦੰਦ ਬਾਈ।
ਅੱਛਾ, ਦੋ ਦੰਦ ਸਿਰਫ ਵੀਰੇ, ਠੀਕ ਹੈ ਜੀ। ਤੇ ਬਾਈ ਆਪਣੇ ਕੋਲ ਜ਼ਿਆਦਾ ਫਲੂਣੇ ਹੁੰਦੀਆਂ ਨਹੀਂ? ਠੀਕ ਹੈ ਬਾਈ ਜੀ। ਤੇ ਦੁੱਧ ਕਿੰਨਾ ਕੁ ਥੱਲੇ ਦੀ?
ਦੁੱਧ ਹੈਗਾ 10 ਕਿਲੋ।
ਤੋਰ ਦੂੰਗਾ ਬਾਈ ਮਾੜਾ ਜਿਹਾ। ਤੇ ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਬਾਈ ਜੀ ਇਹ ਵੀ। ਦੁੱਧ ਵਾਲਾ ਪਸ਼ੂ ਬਾਈ, ਸ਼ਾਨਦਾਰ ਕੁਆਲਿਟੀ ਚ, ਮੋਹਰਾ ਚ। ਤੇ ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ, ਪੂਰੇ ਨਿਖੜਵੇਂ ਥਣ ਨੇ ਤੇ ਰੇਟ ਵੀ ਬਾਈਆਂ ਦਾ ਜਾਇਜ਼ ਹੈ ਜੀ। ਤੇ ਚੰਗਾ ਕੱਦ ਕਾਠ ਬਾਈ ਝੋਟੀ ਦਾ, ਸਿੰਗਾਂ ਦੀ ਪੂਰੀ ਖੁੰਡੀ ਹੈ ਤੇ ਅਟਰ ਕੁਆਲਿਟੀ ਬਾਈ ਜੀ ਪੂਰੀ ਸਾਫ ਸੁਥਰੀ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ। ਚੰਗਾ ਪਸ਼ੂ ਦੁੱਧ ਵਾਲਾ ਤੇ ਸਾਫ ਸੁਥਰਾ ਜੀ। ਤੇ ਮਗਰ ਇਹਦੇ ਬਾਈ ਕੱਟੀ ਹੈ ਜੀ ਤੇ ਸਿੰਗਾਂ ਦੀ ਬਾਈ ਪੂਰੀ ਖੁੰਡੀ ਹੈ। ਤੇ ਬਾਈ ਕਿੰਨਾ ਕੁ ਮੁੱਲ ਇਹਦਾ ਲੈਣ ਦੇਣਾ ਲਾਸਟ ਜੀ? ਅੱਛਾ, ਸਿਰਫ 1.35 ਜੀ। ਠੀਕ ਹੈ ਬਾਈ, ਰੇਟ ਬਹੁਤ ਜਾਇਜ਼ ਰੱਖਿਆ ਬਾਈਆਂ ਨੇ ਜੀ। ਤੇ ਇਸ ਤੋਂ ਬਾਅਦ ਜਿਹੜੀ ਦਿਖਾਉਂਦੇ ਆਪਾਂ ਅਗਲੀ ਝੋਟੀ, ਇਹ ਵੀ ਬੜੀ ਟੌਪ ਕੁਆਲਿਟੀ ਦੀ ਹੈ ਬਾਈ ਜੀ। ਤੇ ਤਿਆਰ ਕਰ ਰਹੇ ਬਾਈ ਅਜੇ ਪੂਰਾ। ਤੇ ਚੰਗਾ ਪਸ਼ੂ ਵੀ ਦੁੱਧ ਵਾਲਾ ਵੀ। ਤੇ ਥਣ ਥੁਣ ਇਹਦੇ ਬਾਈ ਚੰਗਾ ਲੱਗਿਆ ਹੈ। ਤੇ ਟੌਪ ਕੁਆਲਿਟੀ ਚ ਬਾਈ ਜੀ। ਤੇ ਪੂਰੇ ਨਿਖੜਵੇਂ ਥਣ ਨੇ ਤੇ ਸਿੰਗ ਸੁੰਗ ਵੀ ਖੁੰਡੇ ਨੇ। ਤੇ ਮਗਰ ਬਾਈ ਜੀ ਬੱਚਾ ਇਹਦੇ ਹੈਗਾ ਏ, ਫੀਮੇਲ ਕਾਫ ਇਹਦੇ ਵੀ। ਤੇ ਬਾਈ ਇਹਦਾ ਇਹ ਫਲੂਣੇ ਇਹ ਵੀ ਕੱਟੀ ਹੈ ਨੇ, ਕਿੰਨੇ ਦੰਦ ਵੀਰੇ ਇਹ?
ਇਹ ਦੋ ਆ ਜੀ।
ਅੱਛਾ, ਕਿੰਨਾ ਕੁ ਦੁੱਧ ਬਾਈ ਥੱਲੇ ਇਹਦੇ?
10 ਕਿਲੋ ਬੋਲੀ ਹੈ।
ਠੀਕ ਹੈ ਬਾਈ ਜੀ, ਫਿਰ ਤਾਂ ਆਰਾਮ ਨਾਲ ਜਾਊਗਾ 12 13 ਤੇ ਬਾਈ, ਹੈ ਨਾ ਬਾਈ? ਤੇ ਬਾਈ ਆਪਾਂ ਕਿਹੜੇ ਏਰੀਏ ਚ ਲਿਆਉਂਦੇ ਜ਼ਿਆਦਾਤਰ ਪਸ਼ੂ ਜੀ?
ਆਪਾਂ ਲੈਂਦੇ ਹਾਂ ਜੀ ਮੁਕਤਸਰ ਏਰੀਏ।
ਅੱਛਾ, ਮੁਕਤਸਰ ਏਰੀਏ ਤੋਂ ਵੀਰੇ, ਠੀਕ ਹੈ ਬਾਈ ਜੀ। ਤੇ ਚੰਗੀਆਂ ਝੋਟੀਆਂ ਹੁੰਦੀਆਂ ਬਾਈ ਜੀ ਬਾਈਆਂ ਕੋਲੇ। ਤੇ ਬਾਈ ਜੀ ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਵੀਰੇ?
ਮੋਬਾਈਲ ਨੰਬਰ ਹੈਗਾ ਜੀ ਆਪਣਾ 9814814391।
ਠੀਕ ਹੈ ਬਾਈ ਜੀ। ਤੇ ਪਿੰਡ ਵੀਰੇ ਭਿੰਡਰ ਕਲਾਂ ਜੀ?
ਹਾਂਜੀ।
ਅੱਛਾ, ਨਾਮ ਕੀ ਵੀਰੇ ਆਪਣਾ ਜੀ?
ਲਵਪ੍ਰੀਤ ਸਿੰਘ।
ਠੀਕ ਹੈ ਬਾਈ ਜੀ। ਤੇ ਬਾਈ ਘਰੇ ਪਸ਼ੂ ਹੁੰਦੇ ਆਪਣੇ ਜੀ?
ਹਾਂਜੀ।
ਜੇ ਕਿਸੇ ਨੇ ਲੈਣਾ ਹੋਵੇ ਲੈ ਸਕਦੇ?
ਹਾਂਜੀ।
ਠੀਕ ਹੈ ਬਾਈ ਜੀ। ਤੇ ਬਾਕੀ ਵੀਰ ਸਾਰੇ ਵੀਰਾਂ ਨੂੰ ਬੇਨਤੀ ਕਿ ਬਾਈ ਫੋਨ ਉਹੀ ਕਰਨ ਜਿਹਨੇ ਬਾਈ ਪਸ਼ੂ ਲੈਣਾ ਕੋਈ। ਤੇ ਬਾਕੀ ਬਾਈ ਨਹੀਂ, ਬਾਈ ਕਹਿੰਦੇ ਵੀ ਪਰੇਸ਼ਾਨ ਨਹੀਂ ਕਰਦੇ ਜ਼ਿਆਦਾ ਲੋਕ। ਤੇ ਝੋਟੀਆਂ ਬਹੁਤ ਟੌਪ ਕਲਾਸ ਦੀਆਂ ਬਾਈ ਜੀ। ਚਾਰ ਪਸ਼ੂ ਸੀਗੇ ਬਾਈਆਂ ਕੋਲੇ, ਚਾਰੇ ਪੂਰੇ ਟੌਪ ਕੁਆਲਿਟੀ ਦੇ ਤੇ ਸ਼ਾਨਦਾਰ ਕੁਆਲਿਟੀ ਦੇ ਬਾਈ ਜੀ। ਤੇ ਬਾਕੀ ਬਾਈ ਪਸ਼ੂ ਚੰਗੇ ਆਏ ਹੋਏ ਨੇ ਮੰਡੀ 'ਚ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ ਜੀ। ਤੇ ਬਾਕੀ ਬਾਈ ਜੀ ਆਪਣਾ ਇੰਸਟਾਗ੍ਰਾਮ ਦੀ ਪੇਜ ਹੈ ਜੀ। ਤੇ ਇਹ ਵੀ ਤੁਹਾਨੂੰ ਇੱਕ ਵਾਰ ਝੋਟੀ ਨਿਗਾਹ ਮਾਰਾਂ ਦੁਬਾਰਾ ਤੋਂ ਹੀ, ਬਹੁਤ ਹੀ ਟੌਪ ਕੁਆਲਿਟੀ ਦੀ ਹੈ। ਮੁੱਲ ਰੱਖਿਆ ਬਾਈਆਂ ਨੇ 1.35 ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ, ਅੱਜ ਸੂਈ ਹੈ ਬਾਈ ਜੀ। ਤੇ 10 ਲੀਟਰ ਬੌਲਾ ਬਾਈ ਥੱਲੇ ਬਾਈ ਕਹਿੰਦਾ। ਤੇ ਹਜੇ ਜਿਸ ਹਿਸਾਬ ਨਾਲ ਲੱਗਦੀ ਹੈ ਬਾਈ ਦੁੱਧ ਹੋਰ ਕਰ ਜੂਗੀ ਇਹ ਕਵਰ। ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਸਪੋਰਟ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ ਜੇ ਕੋਈ ਕਮੀ ਪੇਸ਼ੀ ਹੁੰਦੀ ਬਈ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਆਪਾਂ ਕਮੀ ਪੇਸ਼ੀ ਦੂਰ ਕਰਕੇ ਅਗਲੀ ਵਾਰੀ ਵੀਡੀਓ ਹੋਰ ਸਹੀ ਕਰਕੇ ਲੈ ਕੇ ਆਵਾਂਗੇ ਵੀਰੇ। ਤੇ ਆਜੋ ਮੇਰਾ ਵੀਰ, ਅੱਗੇ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਝੋਟੀ ਜਾਂ ਮੱਝਾਂ। ਤੇ ਬਾਈ ਪਸ਼ੂ ਪਹੁੰਚੇ ਹੋਏ ਨੇ ਮੇਲੇ ਵਾਲੇ ਪੂਰੇ ਟੌਪ ਕੁਆਲਿਟੀ ਦੇ। ਤੇ ਬਾਈ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ। ਪਤਾ ਹੈ ਗੱਬਣ ਦਾ ਪਤਾ ਰੇਟ ਦਾ? ਅੱਛਾ, ਤੇ ਬਾਈਆਂ ਕੋਲੇ ਬਾਈ, ਬਾਈ ਸਤਿ ਸ਼੍ਰੀ ਅਕਾਲ ਜੀ।
हमने कुछ बोलेगा।
नमस्ते भाई जी।
नमस्ते अंकल।
भाई, कहाँ के रहने वाले हो?
गुरुसर।
गुरुसर। ते कौन सा गांव गुरुसर है भाई?
हाँ, गुरुसर।
ते कितने पशु लेके आए हो आज आप?
नौ पशु आए।
नौ पशु लेके आए हो, ठीक है भाई जी। तो कहाँ से लेके आते भाई पशु वैसे आप?
मैं गुरुसर से लेकर आता।
ਅੱਛਾ, ਠੀਕ ਹੈ ਬਾਈ ਜੀ। ਸਭ ਤੋਂ ਪਹਿਲਾਂ ਚੈੱਕ ਕਰੋ ਬਾਈ ਗੱਬਣ ਝੋਟੀ। ਤੇ ਬਾਈ ਕਿੰਨੇ ਕੁ ਦਿਨ ਰਹਿੰਦੇ ਹਜੇ ਇਹਦੇ? कितने दिन लेंगे ब्यात में अभी?
अभी 10 दिन देरी है अंकल।
ਅੱਛਾ, 10 ਦਿਨ। ਤੇ ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਹੈ ਤੇ ਸ਼ਾਨਦਾਰ ਪਸ਼ੂ ਬਾਈ ਦੁੱਧ ਵਾਲਾ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੇ कितना दूध कर जाएगी भाई ये?
ये 10-12 12 किलो दूध करेगी भाई ये।
ਅੱਛਾ, ਠੀਕ ਹੈ ਬਾਈ ਜੀ।
पहले कट्टी है, दो दांत की है।
ਅੱਛਾ, ਦੋ ਦੰਦ ਬਾਈ ਜੀ, ਠੀਕ ਹੈ ਬਾਈ ਜੀ। ਕੀ ਹਾਲ ਹੈ ਵੀਰੇ? ਪਸ਼ੂ ਬਾਈ ਜੀ ਜੇ ਕੋਈ ਲੈਣਾ ਚਾਹੁੰਦਾ ਬਾਈ ਨਾਲ ਕੰਟੈਕਟ ਕਰ ਸਕਦਾ ਜੀ। ਬਹੁਤ ਹੀ ਟੌਪ ਕੁਆਲਿਟੀ ਦਾ ਬਾਈ ਮੇਲੇ ਵਾਲਾ ਪਸ਼ੂ ਹੈ ਤੇ ਸਿਰਫ ਦੋ ਦੰਦਾਂ ਦੀ ਹਜੇ ਜੀ। ਤੇ ਰੇਟ ਬਾਈ, ਰੇਟ ਕਿੰਨਾ ਕਹਿੰਦੇ ਸੀਗੇ? 2,20,000। ਬਹੁਤ ਹੀ ਜਾਇਜ਼ ਰੱਖਿਆ ਰੇਟ ਬਾਈ ਨੇ, ਕਿਉਂਕਿ ਚੰਗੀਆਂ ਝੋਟੀਆਂ ਬਾਈ ਜੀ ਟੌਪ ਕੁਆਲਿਟੀ ਮੋਹਰਾ ਚ। ਤੇ ਅੱਗੇ ਆਜੋ ਮੇਰਾ ਵੀਰ, ਅਗਲੀ ਝੋਟੀ ਬਾਰੇ ਪੁੱਛ ਲੈਂਦੇ ਜਾਣਕਾਰੀ ਤੇ ਉਹਨਾਂ ਦੇ ਰੇਟਾਂ ਬਾਰੇ ਪੁੱਛਾਂਗੇ ਪੂਰੀ ਜਾਣਕਾਰੀ। ਚੈੱਕ ਕਰ ਲਓ ਬਈ, ਕੱਦ ਕਾਠ ਬਹੁਤ ਹੈ ਝੋਟੀ ਦੇ ਇਹਦਾ ਤੇ ਪੂਰੀ ਸਾਫ ਸੁਥਰੀ ਝੋਟੀ ਹੈ ਤੇ ਅਟਰ ਕੁਆਲਿਟੀ ਵੀ ਪੂਰੀ ਸਾਫ ਸੁਥਰੀ ਹੈ ਤੇ ਚਾਰ ਥਣਾਂ ਵਿੱਚ ਬਰਾਬਰ ਦਾ ਗੈਪ ਹੈ। ਇੱਕ ਆਉਂਦੀਆਂ ਨੇ ਟੌਪ ਕਲਾਸ ਦੀਆਂ ਝੋਟੀਆਂ ਤੇ ਬਾਈ ਨਾਲ ਪਹਿਲਾਂ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਹੈ ਵੀਰੇ?
ਠੀਕ ਹੈ ਜੀ, ਬਹੁਤ ਵਧੀਆ।
ਤੇ ਬਾਈ ਪੂਰਾ ਨਾਮ ਕੀ ਆਪਣਾ ਜੀ?
ਮੇਰਾ ਨਾਮ ਹੈ ਜੱਜ ਗੱਖੜ, ਜੱਜ ਨਾਂ ਹੈ, ਗੱਖੜ ਸਾਡੀ ਕਾਸਟ ਹੈ।
ਠੀਕ ਹੈ, ਪਿੰਡ ਕਿਹੜਾ ਪੈ ਜਾਂਦਾ ਵੀਰੇ?
ਪਿੰਡ ਜੀ ਗੁਰਹਰ ਸਾਹਿਬ, ਡਿਸਟ੍ਰਿਕਟ ਫਿਰੋਜ਼ਪੁਰ।
ਠੀਕ ਹੈ ਬਾਈ ਜੀ। ਅੱਜ ਕਿੰਨੇ ਪਸ਼ੂ ਲੈ ਕੇ ਆਏ ਵੀਰੇ?
ਅੱਜ ਨੌ ਲੈ ਕੇ ਆਏ।
ਅੱਛਾ, ਠੀਕ ਹੈ ਬਾਈ ਜੀ। ਤੇ ਬਾਈ ਆਪਣੇ ਸਾਰੇ ਪਸ਼ੂ ਕਿੱਥੇ ਆਉਂਦੇ, ਕਿਹੜੇ ਏਰੀਏ ਚ ਆਉਂਦੇ ਆ?
ਪਸ਼ੂ ਜਿੱਥੋਂ ਪੜਤਾ ਲੱਗੇ ਉੱਥੋਂ ਹੀ ਲੈ ਲਈਦੇ ਆ। ਰਾਜਸਥਾਨ ਵੀ ਚਲੇ ਜਾਈਦਾ, ਆਪਦੇ ਇਲਾਕੇ 'ਚ ਵੀ ਚਲੇ ਜਾਈਦਾ, ਉਹ ਜਿੱਥੋਂ ਪੜਤੇ ਨਾਲ ਮਿਲ ਗਿਆ ਉੱਥੋਂ ਲੈ ਲਈਦੇ।
ਜਿੱਥੋਂ ਵਧੀਆ ਮਿਲ ਗਈ ਬਸ। ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਆਪਣੇ ਕੋਲ ਜ਼ਿਆਦਾ ਬਾਈ ਝੋਟੀਆਂ ਹੀ ਹੁੰਦੀਆਂ ਜਦ ਖਲੋਣੇ ਹਨਾ?
ਨਹੀਂ ਨਹੀਂ, ਪਹਿਲੇ ਦੂਜੇ ਸੂਏ ਜ਼ਿਆਦਾ ਪਹਿਲੇ ਜਾਂ ਦੂਜੇ।
ਠੀਕ ਹੈ, ਪਹਿਲੇ ਹਾਂਜੀ ਜਾਂ ਫਿਰ ਦੂਜੇ।
ਹਾਂਜੀ ਹਾਂ।
ਠੀਕ ਹੈ ਬਾਈ ਜੀ। ਤੇ ਬਾਈਆਂ ਕੋਲੇ ਬਾਈ ਹੁੰਦੀਆਂ ਟੌਪ ਕੁਆਲਿਟੀ ਦੀਆਂ ਸਾਫ ਸੁਥਰੀਆਂ ਝੋਟੀਆਂ ਹੁੰਦੀਆਂ ਬਾਈਆਂ ਕੋਲੇ ਤੇ ਮਾੜਾ ਪਸ਼ੂ ਕੋਈ ਨਹੀਂ ਰੱਖਦੇ ਬਾਈ। ਤੇ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਸ਼ੁਰੂਆਤ ਇੱਧਰ ਵਾਲੀ ਝੋਟੀ ਤੋਂ। ਤੇ ਚੰਗਾ ਦੁੱਧ ਬਾਈ, ਅਟਰ ਕੁਆਲਿਟੀ ਬਹੁਤ ਸਾਫ ਸੁਥਰੀ ਮਿਲੂਗੀ ਤੁਹਾਨੂੰ ਬਾਈਆਂ ਕੋਲੇ। ਤੇ ਥਣ ਥੁਣ ਚੰਗਾ ਲੱਗਿਆ ਬਾਈ ਝੋਟੀ ਦੇ। ਤੇ ਚਾਰੇ ਥਣਾਂ ਵਿੱਚ ਬਰਾਬਰ ਦਾ ਗੈਪ ਹੈ, ਪੂਰੇ ਨਿਖੜਵੇਂ ਥਣ ਨੇ। ਤੇ ਬਾਈ ਸਿੰਗਾਂ ਸੁੰਗਾਂ ਦੀ ਤਾਂ ਤੁਸੀਂ ਆਪੇ ਦੇਖ ਲਓ, ਪੂਰੀ ਸ਼ਾਨਦਾਰ ਕੁਆਲਿਟੀ ਹੈ ਤੇ ਟੌਪ ਕੁਆਲਿਟੀ ਦਾ ਪਸ਼ੂ ਹੈ ਬਾਈ ਜੀ। ਤੇ ਮਗਰ ਕੀ ਹੈ ਬਾਈ ਇਹਦੇ? ਮੇਲ ਕਾਫ ਹੈ ਤੇ ਇਹ ਵੀ ਬਾਈ ਪਿਓਰ ਸ਼ਾਨਦਾਰ ਕੁਆਲਿਟੀ ਤੇ ਸਿੰਗਾਂ ਦੀ ਪੂਰੀ ਖੁੰਡੀ ਹੈ।
ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਬਾਈ ਇਹ ਕਿੰਨੇ ਦੰਦ ਹੈ ਝੋਟੀ ਜੀ?
ਦੋ ਦੰਦ ਹੈ।
ਅੱਛਾ, ਸਿਰਫ ਦੋ ਦੰਦ ਜੀ।
ਹਾਂ, ਅੱਜ ਇਹਨੂੰ 8-7 ਦਿਨ ਹੋ ਗਏ ਸੂਈ ਨੂੰ।
ਅੱਛਾ, ਫਿਰ ਤਾਂ ਫਿਰ ਤਾਂ ਵਧੀਆ ਮਤਲਬ ਜੀ।
10 ਕਿਲੋ ਦੁੱਧ ਵੀ ਹੈਗਾ ਜੀ। ਬਹੁਤ ਵਧੀਆ, ਧਾਰ ਧੂਰ ਬਹੁਤ ਐਨ ਜਮਾਂ ਪੋਲੀ ਹੈ ਬਾਈ।
ਠੀਕ ਹੈ। ਧਾਰ ਧੂਰ ਪੋਲੀ ਬਾਈ ਪੂਰੀ ਹੈ? ਠੀਕ ਹੈ ਬਾਈ ਜੀ।
ਸੀਲ ਵੀ ਬਹੁਤ ਹੈ ਕੱਟੀ।
ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਮੁੱਲ ਬਸ ਜਾਇਜ਼ ਹੀ, ਆਪਾਂ ਇੱਕ ਪੰਜ ਦੀ ਦੇ ਦੇਣੀ।
ਅੱਛਾ, ਸਿਰਫ ਇਹ ਤਾਂ ਨਹੀਂ ਫੋਨ ਤੇ ਰੇਟ ਬਾਜੂ, ਇਹੀ ਰਹੂਗਾ ਰੇਟ?
ਜਮਾਂ ਜੋ ਕਹਿ ਦਿਆਂਗੇ ਉਹੀ ਹੋਊਗਾ ਭਾਵੇਂ।
ਠੀਕ ਹੈ ਬਾਈ ਜੀ।
ਜਿੰਨਾ ਚਿਰ ਖੜੀ ਓਨਾ ਚਿਰ।
ਠੀਕ ਹੈ ਬਾਈ ਜੀ। ਤੇ ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਬਾਈ ਜੀ, ਬਿਲਕੁਲ ਜਾਇਜ਼ ਰੇਟ ਰੱਖਤਾ ਬਾਈਆਂ ਨੇ ਤੇ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ। ਤੇ ਚੰਗਾ ਪਸ਼ੂ ਬਾਈ, ਬਾਕੀ ਬਾਈਆਂ ਦਾ ਰੇਟ ਪਹਿਲਾਂ ਹੀ ਜਾਇਜ਼ ਬਹੁਤ ਹੈ ਤੇ ਟੌਪ ਕੁਆਲਿਟੀ ਦੀ ਝੋਟੀਆਂ ਨੇ ਬਾਈਆਂ ਕੋਲੇ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ, ਇਹ ਵੀ ਪੂਰੀ ਟੌਪ ਕੁਆਲਿਟੀ ਦੀ ਤੇ ਥਣ ਥੁਣ ਚੰਗਾ ਲੱਗਿਆ ਬਾਈ ਝੋਟੀ ਦੇ। ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਨਿਖੜਵੇਂ ਥਣ ਨੇ ਤੇ ਪੂਰੀਆਂ ਸ਼ਾਨਦਾਰ ਪਸ਼ੂ ਨੇ ਬਾਈਆਂ ਕੋਲੇ। ਤੇ ਸਿੰਗੀ ਸੁੰਗੀ ਬਾਈ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਟੌਪ ਕੁਆਲਿਟੀ ਦੇ ਮੇਲੇ ਵਾਲੇ ਪਸ਼ੂ ਨੇ। ਤੇ ਮਗਰ ਇਹਦੇ ਬੱਚਾ ਬਾਈ ਜੀ ਹੈਗਾ ਏ ਤੇ ਫੀਮੇਲ ਕਾਫ ਹੈ, ਹਨਾ ਬਾਈ? ਕੱਟੀ ਹੈ ਨਾ ਜੀ?
ਹਾਂਜੀ, ਹਾਂਜੀ।
ਫੀਮੇਲ ਕਾਫ ਇਹਦੇ ਮਗਰ ਹੈ ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ।
ਇਹ ਚਾਰ ਦੰਦ ਹੈ ਜੀ।
ਅੱਛਾ ਜੀ। ਤੇ ਚਾਰ ਦੰਦ ਹੈ ਸਿਰਫ ਕੱਟੀ ਬਾਈ ਜੀ। ਤੇ ਦੁੱਧ ਕਿੰਨਾ ਕੁ ਬਾਈ ਥੱਲੇ ਇਹਦੇ?
ਇਧਰਲੇ ਬਾਈ ਹੁਣ 10 ਕਿਲੋ ਖੀਰ ਸੀ, ਕੱਚਾ ਦੁੱਧ ਹੈ ਜੀ।
ਠੀਕ ਹੈ ਜੀ।
ਹਾਂ।
ਤੇ ਕਿੰਨੇ ਦਿਨ ਦੀ ਸੂਈ ਬਾਈ ਅਜੇ ਇਹ?
ਆਹ ਪੰਜਵਾਂ ਦਿਨ ਅੱਜ ਹੋਣਾ।
ਪੰਜਵਾਂ ਦਿਨ ਹੈ, ਫਿਰ ਤਾਂ ਇਹ ਕਰੂਗੀ ਆਰਾਮ ਨਾਲ 12-13 ਕਿਲੋ।
ਦੁੱਧ ਤਾਂ 12 ਕਿਲੋ ਆਰਾਮ ਨਾਲ।
ਹਾਂ, ਤੇ ਕਿੰਨਾ ਕੁ ਮੁੱਲ ਰੱਖਿਆ ਵੀਰ ਆਪਾਂ ਇਹਦਾ ਦੇਣ ਲੈਣ?
ਬਸ ਇਹ ਇੱਕ ਦਸ ਦੀ ਦੇ ਦੇਣੀ ਆਪਾਂ।
ਛੱਡ ਦੋਗੇ ਜੀ?
ਹਾਂ, ਹਾਂ, ਮੁੱਲ ਚਾਹੇ ਵੱਧ ਵੀ ਕਰ ਲਾਂਗੇ, ਕੋਈ ਗੱਲ ਨਹੀਂ, ਪਰ ਦੇ ਦੇਵਾਂਗੇ ਇੰਨੇ।
ਠੀਕ ਹੈ ਬਾਈ ਜੀ, ਫਿਰ ਤਾਂ ਬਹੁਤ ਜਾਇਜ਼ ਰੇਟ ਹੈ।
ਹਾਂਜੀ।
ਨਵੀਂ ਝੋਟੀ ਹੈ ਬਾਈ ਜੀ, ਇੱਕ ਦਸ ਸਿਰਫ ਜਾਇਜ਼ ਰੇਟ ਰੱਖਤਾ ਬਾਈਆਂ ਨੇ ਤੇ ਟੌਪ ਕੁਆਲਿਟੀ ਦਾ ਪੂਰਾ ਜੀ। ਤੇ ਪਿੱਛੇ ਤੋਂ ਅਟਰ ਕੁਆਲਿਟੀ ਚੈੱਕ ਕਰੋ ਜੀ, ਤੇ ਪਿੱਛੇ ਤੋਂ ਅਟਰ ਕੁਆਲਿਟੀ ਚੈੱਕ ਕਰੋ, ਪੂਰੀ ਸ਼ਾਨਦਾਰ ਸਾਫ ਸੁਥਰੀ ਹੈ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ, ਇਹ ਵੀ ਪੂਰੀ ਸ਼ਾਨਦਾਰ ਕੁਆਲਿਟੀ। ਥਣ ਦੇਖੋ ਬਾਈ ਜੀ ਇਹਦਾ, ਤੇ ਲੰਬਾ ਥਣ ਹੈ ਬਾਈ ਜੀ, ਪਿਓਰ ਸਾਫ ਸੁਥਰੀ ਤੇ ਪੂਰਾ ਚਾਰ ਥਣ ਵਿੱਚ ਬਰਾਬਰ ਦਾ ਗੈਪ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ, ਟੌਪ ਕੁਆਲਿਟੀ ਦੀ ਹੈ। ਤੇ ਅਟਰ ਕੁਆਲਿਟੀ ਹੈ ਜੀ ਬਾਈ ਸਾਫ ਸੁਥਰੀ ਪੂਰੀ ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਚਾਰ ਥਣਾਂ ਵਿੱਚ ਬਰਾਬਰ ਦਾ ਗੈਪ ਹੈ ਤੇ ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ। ਤੇ ਸਿੰਗਾਂ ਦੀ ਬਾਈ ਜੀ ਖੁੰਡੀ ਹੈ ਪੂਰੀ, ਇਹ ਵੀ ਟੌਪ ਕੁਆਲਿਟੀ ਦੀ। ਤੇ ਬਾਈ ਜੀ ਇਹ ਝੋਟੀ ਕਿੰਨੇ ਦੰਦ ਹੈ ਜੀ?
ਇਹ 6 ਦੰਦ ਜੀ, ਦੂਜਾ ਸੂਆ ਹੈ।
ਤੇ ਦੁੱਧ ਕਿੰਨਾ ਕੁ ਬਾਈ ਥੱਲੇ?
ਉਹਦੇ ਥੱਲੇ 13 ਕਿਲੋ ਹੈ ਵੀਰੇ।
ਐ ਕੰਡੇ ਵਾਲਾ ਬਾਈ?
ਕੰਡੇ ਵਾਲਾ, ਕੰਡੇ ਵਾਲਾ।
ਠੀਕ ਹੈ ਬਾਈ ਜੀ। ਧਾਰ ਧੁਰ ਕਿਵੇਂ ਵੀਰੇ ਦੀ?
ਮੈਂ ਨਾ ਬਾਈ ਯਾਰ ਬਹੁਤ ਹੀ ਕੰਮ ਧਾਰ ਮਾੜੀ, ਆਪਾਂ ਲੈਂਦੇ ਹੀ ਨਹੀਂ ਕਿਸੇ।
ਠੀਕ ਹੈ ਬਾਈ ਜੀ। ਤੇ ਮਗਰ ਬੱਚਾ ਵੀਰ ਕੀ ਇਹਦੇ?
ਮਗਰ ਕੱਟਾ ਹੈ।
ਮਗਰ ਬਾਈ ਜੀ ਕੱਟਾ। ਤੇ ਕਿੰਨਾ ਕੁ ਮੁੱਲ ਰੱਖਿਆ ਵੀ ਦੇਣ ਲੈਣੇ ਦਾ?
ਬਸ ਇੱਕ ਤੀਹ ਦਾ ਬੱਚਾ ਲਾਵਾਂਗੇ ਆਪਾਂ।
ਬਸ ਛੱਡ ਦੋਗੇ ਮਤਲਬ? ਠੀਕ ਹੈ ਬਾਈ ਜੀ। ਤੇ ਬਹੁਤ ਹੀ ਜਾਇਜ਼ ਰੇਟ ਰੱਖਤਾ ਬਾਈਆਂ ਨੇ ਇਹਦਾ ਵੀ। ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਅਗਲੀ ਝੋਟੀ, ਤੇ ਇਹ ਵੀ ਬੜੀ ਟੌਪ ਕੁਆਲਿਟੀ ਦੀ ਹੈ ਬਾਈ ਜੀ। ਤੇ ਚੰਗਾ ਨਗ ਹੈ ਬਾਈ ਜੀ, ਤੇ ਕੱਦ ਕਾਠ ਬਹੁਤ ਬਾਈ ਝੋਟੀ ਦਾ।
ਦੋ ਦੰਦ।
ਠੀਕ ਹੈ ਬਾਈ। ਬਾਈ ਇਹਨੂੰ ਖੋਲ ਦੂੰਗਾ ਮਾੜੀ ਜੀ, ਇਹ ਦੋ ਝੋਟੀਆਂ ਖੋਲਦੀ ਵੀਰ। ਤੇ ਸਿੰਗਾਂ ਦੀ ਵੀ ਚੰਗੀ ਹੈ ਬਾਈ ਜੀ, ਤੇ ਦੁੱਧ ਵਾਲਾ ਪਸ਼ੂ ਬਾਈ ਜੀ, ਪੂਰਾ ਐਨ ਟੌਪ ਕੁਆਲਿਟੀ ਚ। ਤੇ ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ। ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਸਾਫ ਸੁਥਰੀ ਹੈ ਜੀ। ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ।
ਦੇਖੋ ਬਾਈ ਜੀ, ਪੂਰਾ ਸ਼ਿੰਗਾਰ ਮੇਲਿਆਂ ਦਾ ਤੇ ਸ਼ਾਨਦਾਰ ਕੁਆਲਿਟੀ ਬਾਈ ਜੀ, ਤੇ ਕੱਦ ਕਾਠ ਬਾਈ ਜੀ ਪੂਰਾ, ਤੇ ਪੂੰਛ ਬਗੈਰ ਪੂਰੀ ਬਲੈਕ ਜੈਡ ਹੈ, ਮੋਹਰਾ ਚ ਆ ਜਾਂਦੀ ਬਾਈ ਜੀ ਇਹ। ਤੇ ਥਣਾ ਥੁਣਾ ਵਿੱਚ ਬਰਾਬਰ ਦਾ ਗੈਪ ਹੈ ਜੀ, ਤੇ ਪੂਰੇ ਨਿਖੜਵੇਂ ਥਣ ਨੇ, ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਤੇ ਚੰਗਾ ਪਸ਼ੂ ਬਾਈ ਜੀ ਦੁੱਧ ਵਾਲਾ। ਤੇ ਇਹਦੇ ਰੇਟ ਬਾਰੇ ਵੀ ਲਵਾਂਗੇ ਪੂਰੀ ਜਾਣਕਾਰੀ। ਬਾਕੀ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਕੱਦ ਕਾਠ ਬਹੁਤ ਹੈ ਝੋਟੀ ਦੇ ਬਾਈ ਜੀ, ਵੈਸੇ ਵੀ ਸਾਫ ਸੁਥਰੀ ਹੈ ਤੇ ਪੂਰੀ ਟੌਪ ਕੁਆਲਿਟੀ ਦੀ ਹੈ, ਤੇ ਨਿਖੜਵੇਂ ਥਣ ਬਾਈ ਜੀ। ਤੇ ਬਾਈ ਜਿਹੜੀ ਇਹ ਵੀ ਇੱਕ ਫਲੋਣੇ ਝੋਟੀ?
ਇਹ ਦੋ ਦੰਦ ਹੈ ਜੀ ਕੱਟੀ।
ਅੱਛਾ, ਸਿਰਫ ਦੋ ਦੰਦ ਹੈ ਜੀ।
ਹਾਂ, ਇੱਧਰਲੇ 12 ਕਿਲੋ ਦੁੱਧ ਹੈ, 15 ਦਿਨ ਦੀ ਸੂਈ ਹੈ।
ਐਪਲ ਲੱਗਦਾ ਦੇਖਣ ਨੂੰ ਤਾਂ। ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਮੁੱਲ ਬਸ ਇਹ 1.25 ਦੇ ਦੇਣੀ ਆਪਾਂ।
ਠੀਕ ਹੈ, ਦੇ ਦੋਗੇ, ਛੱਡ ਦੋਗੇ 1.25 ਦੀ?
ਉਹ ਯਾਰ ਤੂੰ ਹੁਣੇ ਪੈਸੇ ਦੇ, ਹੁਣੇ ਲੈ ਜਾ।
ਬਾ ਠੀਕ ਹੈ ਬਾਈ ਜੀ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ।
ਦੋ ਦੰਦ ਹੈ।
ਠੀਕ ਹੈ, ਸਿਰਫ ਦੋ ਦੰਦ ਹੈ। ਧਾਰ ਧੁਰ ਬਾਈ ਪੋਲੀ ਪੂਰੀ?
ਮੈਂ ਨਾ ਬਾਈ ਯਾਰ, ਤੂੰ ਕਿਹੜੀਆਂ ਗੱਲਾਂ ਕਰਦਾ।
ਠੀਕ ਹੈ। ਤੇ ਮਗਰ ਬੱਚਾ ਇਹਦੇ ਵੀਰੇ?
ਮਗਰ ਇਹਦੀ ਕੱਟੀ ਹੈ।
ਮਗਰ ਬਾਈ ਵੱਡਾ ਤੋਹਫਾ ਗੈਲ ਕੱਟੀ ਇੱਕ, ਤੇ ਸ਼ਾਨਦਾਰ ਪਸ਼ੂ ਬਾਈ ਜੀ। ਇਸ ਤੋਂ ਬਾਅਦ ਦਿਖਾਉਂਦੇ ਅਗਲੀ ਝੋਟੀ, ਤੇ ਇਹ ਵੀ ਬੜੀ ਟੌਪ ਕੁਆਲਿਟੀ ਦੀ ਹੈ ਬਾਈ ਜੀ।
ਇਹ ਦੋ ਦੰਦ ਹੈ ਜੀ।
ਤੇ ਇਹ ਵੀ ਦੋ ਦੰਦ। ਦੁੱਧ ਕਿੰਨਾ ਕੁ ਥੱਲੇ ਵੀਰੇ ਇਹਦੇ?
ਇਹ ਥੱਲੇ 11 ਕਿਲੋ ਦੁੱਧ ਹੈ ਜੀ।
ਅੱਛਾ, ਪੂਰਾ ਕੰਡੇ ਵਾਲਾ।
ਹਾਂ।
ਤੇ 11 ਲੀਟਰ ਦੁੱਧ ਹੈ ਬਾਈ ਜੀ। ਤੇ ਬਾਈ ਸ਼ਾਨਦਾਰ ਪਸ਼ੂ ਆ ਬਾਈਆਂ ਕੋਲੇ, ਸਾਰੇ ਟੌਪ ਕੁਆਲਿਟੀ ਦੇ, ਤੇ ਮਾੜਾ ਪਸ਼ੂ ਬਾਈਆਂ ਕੋਲੇ ਕੋਈ ਵੀ ਨਹੀਂ ਹੈਗਾ। ਤੇ ਦੁੱਧ ਵਾਲਾ ਪਸ਼ੂ ਬਾਈ ਜੀ, ਤੇ ਥਣ ਥੁਣ ਚੰਗਾ ਲੱਗਿਆ ਬਾਈ ਜੀ, ਤੇ ਟੌਪ ਕੁਆਲਿਟੀ ਜੀ ਬਾਈ ਜੀ। ਆ ਮੋੜ ਲਿਓ ਵੀਰੇ, ਇਹਦੇ ਬਾਰੇ ਵੀ ਲਵਾਂਗੇ ਪੂਰੀ ਜਾਣਕਾਰੀ। ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ, ਤੇ ਧਾਰ ਧੁਰ ਬਾਈ ਨੂੰ ਪੁੱਛਦੇ ਆ ਤੇ ਜਾਣਕਾਰੀ ਲੈਂਦੇ ਆ ਬਾਈਆਂ ਕੋਲ ਪੂਰੀ। ਤੇ ਬਾਕੀ ਬਾਈ ਸਭ ਤੋਂ ਵੱਡੀ ਗੱਲ ਹੈ, ਅਟਰ ਕੁਆਲਿਟੀ ਸਾਫ ਸੁਥਰੀ ਹੋਵੇ, ਸਿੰਗ ਥੋੜਾ ਟੇਢਾ ਵੀ ਚੱਲ ਜਾਂਦਾ ਹੈ, ਕਿਉਂਕਿ ਮੇਨ ਤਾਂ ਦੁੱਧ ਦਾ ਹੁੰਦਾ ਹੈ। ਤੇ ਬਾਕੀ ਬਾਈ ਜੀ ਚੈੱਕ ਕਰ ਸਕਦੇ ਹੋ ਜੀ ਨੇੜੇ ਤੋਂ ਵੀ, ਅਟਰ ਕੁਆਲਿਟੀ ਸਾਫ ਸੁਥਰੀ ਹੈ, ਤੇ ਚਾਰ ਥਣਾਂ ਵਿੱਚ ਬਰਾਬਰ ਦਾ ਗੈਪ ਹੈ। ਥਣ ਦਾ ਸਾਈਜ਼ ਵੀ ਬਾਈ ਠੀਕ ਹੈ, ਲੰਬਾ ਹੈ, ਤੇ ਉਦਾਂ ਵੀ ਬਾਈ ਅਟਰ ਕੁਆਲਿਟੀ ਸਾਫ ਸੁਥਰੀ ਹੈ। ਤੇ ਬਾਕੀ ਕੱਦ ਕਾਠ ਬਹੁਤ ਹੈ ਝੋਟੀ, ਦੁੱਧ ਵਾਲਾ ਪਸ਼ੂ ਹੈ ਬਾਈ, ਦੇਖਣ ਤੇ ਪਤਾ ਲੱਗ ਜਾਂਦਾ, ਸਿਰਫ ਹਜੇ ਦੰਦਾਂ ਦੀ ਵੀ ਉਹੀ ਹੈ। ਤੇ ਮਗਰ ਬਾਈ ਕੱਟਾ ਹੈ, ਕੱਟਾ ਇਹਦੇ ਬਾਈ ਜੀ। ਤੇ ਇਹ ਵੀ ਬੜਾ ਟੌਪ ਕੁਆਲਿਟੀ ਦਾ ਬਾਈ ਜੀ, ਤੇ ਰੱਖਣ ਵਾਲਾ ਪਸ਼ੂ ਬਾਈ ਜੀ ਦੁੱਧ ਵਾਲਾ, ਘਰੇ ਕੋਈ ਰੱਖਣ, ਫਾਰਮ ਵਾਲਾ ਵੀ ਰੱਖ ਸਕਦਾ ਵੀਰ। ਜੇ ਕੋਈ ਲੈਣਾ ਚਾਹੁੰਦਾ ਬਾਈ ਨਾਲ ਕੰਟੈਕਟ ਕਰ ਸਕਦਾ, ਚੰਗੇ ਪਸ਼ੂ ਨੇ ਬਾਈਆਂ ਕੋਲੇ ਜੀ।
ਪਿਓਰ ਦੋ ਦੰਦ ਹੈ ਜੀ।
ਠੀਕ ਹੈ ਵੀ, ਪਿਓਰ ਦੋ ਦੰਦ ਹੈ ਹਜੇ ਝੋਟੀ, ਤੇ ਬੱਚੀ ਹੈ ਬਾਈ ਜੀ ਹਜੇ, ਤੇ ਚੰਗਾ ਪਸ਼ੂ ਬਾਈ ਜੀ।
ਬਾਈ ਨੀਲੀ ਰਾਵੀ ਜਾਂਦੀ ਹੈ।
ਤੇ ਇਹਦਾ ਬਾਈ ਮੁੱਲ ਕਿੰਨਾ ਕੁ ਰੱਖਿਆ ਆਪਾਂ?
ਇਹ ਬਾਈ 1.15 ਹੀ ਦੇ ਦਿਆਂਗਾ।
ਦੁੱਧ 11 ਲੀਟਰ ਹੈ ਜੀ ਪੂਰਾ।
11 ਲੀਟਰ ਗਰੰਟੀ ਵਾਲਾ।
ਠੀਕ ਹੈ ਬਾਈ ਜੀ। ਧਾਰ ਧੁਰ ਪੋਲੀ ਦੀ ਵੀ?
ਬਾਈ ਯਾਰ ਤੂੰ ਕਹਿੰਦਾ ਯਾਦ ਕਰੂਗਾ ਜਿਹੜਾ ਲੈ ਜਾਊਗਾ।
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਉਸ ਤੋਂ ਬਾਅਦ ਬਾਈ ਇੱਕ ਤੋਹਫਾ, ਇਹ ਵੀ ਬਾਈ ਝੋਟੀ ਬੜੀ ਸ਼ਾਨਦਾਰ ਕੁਆਲਿਟੀ 'ਚ ਹੈ ਬਾਈ ਜੀ, ਤੇ ਇਹ ਵੀ ਬਾਈ ਟੌਪ ਕੁਆਲਿਟੀ ਦੀ ਗੱਭਣਾਂ ਦੇ ਬਾਈ ਕੋਲੇ, ਇਹ ਵੀ ਗੱਭਣ ਹੈ।
ਤੋੜ ਦੇ ਬੇਟਾ ਇਹਨੂੰ ਵੀ ਗੱਬਣ।
ਤੇ ਜਿਹੜੇ ਵੀਰ ਕਹਿੰਦੇ ਹੁਣ ਗੱਭਣ ਚਾਹੀਦੀ ਸਾਨੂੰ ਬਾਈ, ਇਹ ਲੈ ਸਕਦੇ ਬਾਈਆਂ ਕੋਲੋਂ। ਬਹੁਤ ਹੀ ਸ਼ਾਨਦਾਰ ਕੁਆਲਿਟੀ ਬਾਈ ਜੀ, ਸਾਫ ਸੁਥਰੀ ਤੇ ਨਿੱਘੇ ਸੁਭਾਅ ਦੀਆਂ ਝੋਟੀਆਂ ਬਾਈਆਂ ਕੋਲੇ ਸਾਰੀਆਂ ਨੇ ਟੌਪ ਕੁਆਲਿਟੀ ਦੀਆਂ। ਤੇ ਚੈੱਕ ਕਰੋ ਬਾਈ ਜੀ, ਤਿਆਰ ਹੋ ਰਹੀਆਂ ਅਜੇ, ਤੇ ਚੰਗਾ ਥਣ ਥੁਣ ਲੱਗਿਆ, ਤੇ ਪੂਰੀਆਂ ਰੋਹ ਵਾਲੀਆਂ ਝੋਟੀਆਂ ਨੇ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਅਟਰ ਕੁਆਲਿਟੀ ਸਾਫ ਸੁਥਰੀ ਮਿਲੂਗੀ ਤੁਹਾਨੂੰ ਇੱਥੇ, ਤੇ ਥਣ ਥੁਣ ਚੰਗਾ ਮਿਲੂਗਾ ਬਾਈ ਜੀ ਬਾਈਆਂ ਕੋਲੇ। ਤੇ ਸਿੰਗਾਂ ਦੀਆਂ ਬਾਈ ਖੁੰਡੀਆਂ ਹੁੰਦੀਆਂ ਜ਼ਿਆਦਾਤਰ ਬਾਈਆਂ ਕੋਲੇ, ਤੇ ਟੌਪ ਕੁਆਲਿਟੀ ਦੀਆਂ ਝੋਟੀਆਂ ਤੇ ਸ਼ਾਨਦਾਰ ਕੁਆਲਿਟੀ ਹੈ ਬਾਈ ਜੀ। ਤੇ ਜਿਹੜੇ ਵੀਰ ਬਣੇ ਹੋਏ ਨੇ ਵੀਡੀਓ 'ਚ ਜ਼ਰੂਰ ਪੂਰਾ ਜ਼ਰੂਰ ਦੇਖਿਆ ਕਰੋ ਮੇਰਾ ਵੀਰ, ਐਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਚੈੱਕ ਕਰੋ ਬਾਈ ਜੀ, ਚੰਗੇ ਕੱਦ ਕਾਠ ਵਾਲੀਆਂ ਝੋਟੀਆਂ।
ਤੇ ਸ਼ਾਨਦਾਰ ਕੁਆਲਿਟੀ ਬਈ, ਦੇਖੋ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਸਿੰਗਾਂ ਸੁੰਗਾਂ ਦੀ ਬਈ ਪੂਰੀ ਕੁੰਡੀ ਹੈ। ਸ਼ਾਨਦਾਰ ਕੁਆਲਿਟੀ ਬਈ ਜੀ। ਤੇ ਬਾਈ ਕੋਲੋਂ ਲੈਂਦੇ ਪੂਰੀ ਜਾਣਕਾਰੀ ਇਹਦੇ ਬਾਰੇ ਵੀ। ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਬਾਈ, ਕਿੰਨੇ ਕੁ ਦਿਨ ਰਹਿੰਦੇ ਆ ਝੋਟੀ ਦੇ?
ਇਹ ਬਾਈ 8 ਦਿਨ ਲੈ ਜੂਗੀ।
ਠੀਕ ਹੈ ਬਾਈ।
ਇਹ ਵੀ ਦੋ ਦੰਦ ਹੈ ਜੀ।
ਕਿੰਨੇ ਕੁ ਦੁੱਧ ਕਰਦੀ ਤੁਹਾਡੇ ਹਿਸਾਬ ਨਾਲ?
ਦੁੱਧ ਤੇ ਬਹੁਤ ਕਰ ਦੂਗੀ, ਇਹਦੀ ਮਾਂ ਥੱਲੇ 22 ਕਿਲੋ ਦੁੱਧ ਹੈ ਜਿਹਦੇ ਕੋਲ ਲਈ ਹੈ।
ਚੰਗੀ ਆਊਗੀ ਬਾਈ ਜੀ।
ਹਾਂ, ਇਹਦਾ ਅੱਜ ਨਾ ਜੀ ਸਫ਼ਰ ਸਾਡਾ ਵਾਟ ਬਹੁਤ ਹੈ, ਕਿਲੋਮੀਟਰ ਬਣ ਜਾਂਦਾ ਜੀ।
ਹਾਂ, ਉਹ ਤਾਂ ਹਾਂ, ਪਤਾ ਲੱਗ ਹਾਂ ਜੀ, ਹਾਂ।
ਠੀਕ ਹੈ ਨਾ ਜੀ, ਸਭ ਚਾਕੀ ਲੇਵਾ ਬਹੁਤ ਬਣੀ ਸੀ ਕੱਲ।
ਹਾਂ।
ਚੱਲ ਠੀਕ ਹੈ।
ਤੇ ਕਿੰਨਾ ਕੁ ਮੁੱਲ ਰੱਖਿਆ ਵੀਰ ਆਪਾਂ ਲੈਣ ਦੇਣ ਦਾ?
ਇਹ ਬਾਈ ਆਪਾਂ 1.20 ਦੀ ਦੇਣੀ ਹੈ, ਠੀਕ ਹੈ ਬਾਈ।
ਠੀਕ ਹੈ ਬਈ, ਰੇਟ ਘੱਟ ਨਹੀਂ ਰੱਖਤਾ ਵੀਰ?
ਵੀ ਨਹੀਂ, ਆਪਾਂ ਦੇ ਦਿਆਂਗੇ।
ਠੀਕ ਹੈ ਬਈ, ਰੇਟ ਘੱਟ ਰੱਖਤਾ ਜੀ ਸਾਨੂੰ ਝੋਟੀ ਚੰਗੀ।
ਪਤਾ ਕੀ ਚੱਕਰ ਹੈ ਵੀਰੇ ਯਾਰ, ਨਗਦ ਨੂੰ ਵਿਕੀ ਤੇ ਇੰਨੇ ਵੀ ਵੇਚਾਂਗੇ, ਜੇ ਉਧਾਰ ਵਿਕੀ ਤਾਂ ਫਿਰ
ਹਾਂ, ਮੇਨ ਗੱਲ ਇਹੀ ਹੈ। ਠੀਕ ਹੈ ਬਾਈ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ ਬਾਈ, ਇਹ ਵੀ ਬੜੀ ਸ਼ਾਨਦਾਰ ਕੁਆਲਿਟੀ ਹੈ, ਟੌਪ। ਅੱਛਾ, ਦੋ ਦੋ ਦੰਦੇ ਬਈ ਇਹ, ਪੂਰੀਆਂ ਚੰਗੀਆਂ ਸਾਫ ਸੁਥਰੀਆਂ ਝੋਟੀਆਂ ਬਾਈਆਂ ਕੋਲੇ।
ਘਰੇ ਕੱਲ ਬਹੁਤ ਬਣੀਆਂ ਸੀ ਬਾਈ, ਵਾਟ ਕਰਕੇ ਨਾ।
ਹਾਂ, ਫਰਕ ਪੈ ਜਾਂਦਾ ਬਾਈ ਜੀ, ਪੈ ਜਾਂਦਾ, ਬਹੁਤ ਫਰਕ ਪੈਂਦਾ। ਪਰ ਹੁਣ ਵੀ ਬਾਈ ਚੰਗੀਆਂ ਨੇ ਤੇ ਹਾਂ। ਠੀਕ ਹੈ ਬਾਈ ਜੀ, ਬਹੁਤ ਟੌਪ ਕੁਆਲਿਟੀ ਦੀਆਂ ਝੋਟੀਆਂ ਬਾਈਆਂ ਕੋਲੇ। ਬਾਕੀ ਬਾਈ ਕਹਿੰਦਾ ਬਾਟ ਦਾ ਫਰਕ ਪੈ ਜਾਂਦਾ ਨਾ। ਤੇ ਚੰਗੀਆਂ ਬਾਈ ਝੋਟੀਆਂ, ਸ਼ਾਨਦਾਰ ਝੋਟੀਆਂ ਤੇ ਅਟਰ ਕੁਆਲਿਟੀ ਬਾਈ ਜੀ ਤੁਹਾਨੂੰ ਸਾਫ ਸੁਥਰੀ ਮਿਲੂਗੀ ਬਾਈਆਂ ਕੋਲੇ ਤੇ ਪੂਰੀ ਸਾਫ ਸੁਥਰੀ ਤੇ ਥਣ ਤੁਹਾਨੂੰ ਚੰਗਾ ਮਿਲ ਜੂਗਾ ਬਾਈ ਤੁਹਾਡੇ ਬਾਈਆਂ ਕੋਲੇ। ਤੇ ਬਾਈਆਂ ਕੋਲੇ ਲਵਾਂਗੇ ਅੱਗੇ ਪੂਰੀ ਜਾਣਕਾਰੀ। ਤੁਸੀਂ ਦੇਖ ਸਕਦੇ ਹੋ ਕੱਦ ਕਾਠ ਬਹੁਤ ਹੈ ਬਾਈ ਝੋਟੀਆਂ ਦਾ। ਜਿਸ ਹਿਸਾਬ ਨਾਲ ਕੱਦ ਕਾਠ ਹੈ ਬਾਈ, ਝੋਟੀ ਚੰਗਾ ਦੁੱਧ ਕੱਢਣਗੀਆਂ। ਤੇ ਸਭ ਤੋਂ ਵੱਡੀ ਗੱਲ ਇਹੀ ਹੁੰਦੀ ਹੈ ਕਿ ਬਾਈ ਜੀ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੋਵੇ ਝੋਟੀ ਦੀ ਤੇ ਸਿੰਗ ਸੁੰਗ ਟੇਢੇ ਵੀ ਚੱਲ ਜਾਂਦੇ ਨੇ। ਬਾਕੀ ਬਾਈ ਜੀ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਤਾਂ ਫਰੂਣ ਝੋਟੀਆਂ ਦੀ ਕਿ ਬਾਈ ਬੰਦਾ ਦੋ ਸੂਏ ਪੀ ਕੇ ਵੀ ਉਨੇ ਦੀ ਉਹ ਤੋਂ ਵੱਧ ਦੀ ਵੇਚ ਸਕਦਾ ਹੈ। ਤੇ ਸਭ ਤੋਂ ਵੱਡੀ ਗੱਲ ਇਹੀ ਹੁੰਦੀ ਹੈ ਵੀ ਨਿਖੜਵੇਂ ਥਣ ਨੇ ਬਾਈ ਝੋਟੀ ਦੇ ਪੂਰੇ। ਤੇ ਬਾਕੀ ਬਾਈ ਕਹਿੰਦਾ ਬਣੀ ਹੋਈ ਬਹੁਤ ਸੀ, ਬਾਟ ਦਾ ਬਹੁਤ ਫਰਕ ਪੈ ਜਾਂਦਾ ਬਾਈ ਜੀ। ਤੇ ਠੀਕ ਹੈ ਬਾਈ, ਇਹਦਾ ਕਿੰਨਾ ਕਰ ਜੂ ਦੁੱਧ ਇਹ?
ਦੁੱਧ ਤਾਂ ਬਾਈ ਇਹਦਾ ਪਤਾ ਕੋਈ ਨਹੀਂ, 15 ਕਿਲੋ ਵੀ ਦੇ ਸਕਦੀ।
ਹਾਂ ਠੀਕ, ਤੇ ਇਹਦਾ ਮੁੱਲ ਕਿੰਨਾ ਰੱਖਿਆ? ਤੇ ਚੈੱਕ ਕਰੋ ਬਾਈ ਜੀ, ਸਭ ਤੋਂ ਵੱਡੀ ਝੋਟੀ ਚੈੱਕ ਕਰ ਸਕਦੇ ਹੋ ਤੁਸੀਂ ਜੀ।
ਦੋ ਦੰਦ ਜੀ।
ਤੇ ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ, ਪੂਰੀ ਟੌਪ ਦਾ ਨਗੀਨਾ ਪਸ਼ੂ ਹੈ ਤੇ ਬੁਲਬੁਲ ਦਾ ਬੱਚਾ ਹੀ ਲਾ ਲਓ ਬਾਈ ਜੀ। ਤੇ ਮੇਲੇ ਵਾਲੇ ਪਸ਼ੂ ਬਾਈ, ਅਟਰ ਕੁਆਲਿਟੀ ਦੇਖੋ ਤੁਸੀਂ ਯਾਰ ਕਿੱਦਾਂ ਬਣਾ ਰਹੀ ਹੈ ਝੋਟੀ ਤੇ ਚੰਗੀ ਬਣਾਊਗੀ ਬਾਈ ਝੋਟੀ ਇਹ ਟੌਪ ਕੁਆਲਿਟੀ ਦੀ। ਆਏ ਮੋੜ ਲੈ ਵੀਰ। ਤੇ ਚੰਗਾ ਦੁੱਧ ਵਾਲਾ ਪਸ਼ੂ ਬਾਈ ਜੀ, ਸ਼ਾਨਦਾਰ ਕੁਆਲਿਟੀ ਬਾਈ ਜੀ, ਟੌਪ ਦੀ ਮੋਹਰਾ ਚ। ਤੇ ਦੁੱਧ ਵਾਲਾ ਪਸ਼ੂ ਬਾਈ ਜੀ, ਟੌਪ ਕੁਆਲਿਟੀ ਚ। ਚੁਆਈ ਚੂਈ ਚੰਗੀ ਲੱਗਦੀ ਹੈ ਝੋਟੀ ਦੀ, ਸ਼ਾਨਦਾਰ ਪਸ਼ੂ ਆ ਬਾਈ ਜੀ ਪੂਰਾ ਮੇਲੇ ਵਾਲਾ। ਤੇ ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ। ਤੇ ਬਾਈ ਕੋਲ ਲੈਂਦੇ ਪੂਰੀ ਜਾਣਕਾਰੀ, ਚੈੱਕ ਕਰ ਸਕਦੇ ਤੁਸੀਂ ਜੀ। ਤੇ ਥਣ ਥੁਣ ਚੰਗਾ ਲੱਗਿਆ ਬਾਈ ਝੋਟੀ ਦੇ ਤੇ ਨਿਖੜਵੇਂ ਥਣ ਨੇ, ਚਾਰ ਥਣਾਂ ਵਿੱਚ ਬਰਾਬਰ ਦਾ ਗੈਪ ਹੈ ਜੀ।
ਕੰਮ ਦੂਜਾ ਹੈ ਪਹਿਲਾਂ।
ਤੇ ਬਾਈ ਜੀ ਇਹਦਾ ਮੁੱਲ ਕਿੰਨਾ ਰੱਖਿਆ ਸੀਗਾ ਆਪਾਂ ਜੀ?
ਇਹਦਾ 170। ਇਹਦਾ ਜੀ?
ਹਾਂਜੀ।
ਇਹ ਆਪਾਂ ਡੇਢ ਦੀ ਦੇ ਦਿਆਂਗੇ।
ਅੱਛਾ, ਸਿਰਫ ਡੇਢ ਦੀ?
ਸਿਰਫ ਡੇਢ।
ਠੀਕ ਹੈ ਜੀ। ਜਿਹੜੀ ਇਹ ਝੋਟੀ ਬਾਈ, ਇਹ ਵੀ ਦੁੱਗੀ ਓ ਹੈ ਵੈਸੇ ਤਾਂ।
ਇਹ ਵੀ ਦੁੱਗੀ ਓ, ਪਿਓਰ ਦੁੱਗੀ, ਭਾਵੇਂ ਦੇਖ ਕੇ ਵੀਡੀਓ ਭਾਵੇਂ
ਹਾਂ, ਦੁੱਗੀ ਹੈ ਬਾਈ ਜੀ। ਪਤਾ ਲੱਗਦਾ, ਦੇਖਣ ਤੋਂ ਹੀ ਪਤਾ ਲੱਗਦਾ, ਬੱਚੀ ਹੈ ਬਾਈ ਜਮਾ ਤੋਂ।
ਬਣਾ ਲਿਓ।
ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰ ਆਪਾਂ?
ਇਹ ਵੀਰੇ ਆਪਾਂ 170 ਦੀ ਦੇਣੀ ਹੈ।
ਠੀਕ ਹੈ। ਕਿੰਨਾ ਦੁੱਧ? ਦੁੱਧ ਤਾਂ ਮੇਰੇ ਹਿਸਾਬ ਨਾਲ 15 ਪਲੱਸ ਹੀ ਜਾਣਗੇ ਵਾਲੀ ਝੋਟੀ ਹੈ ਬਾਈ, ਦੇਖਣ ਤੋਂ ਪਤਾ ਲੱਗਦਾ।
ਦੁੱਧ 15। ਹਾਂ ਜੀ, ਹਾਂ।
ਤੇ ਬਾਈ ਜੀ ਆਪਣਾ ਪੂਰਾ ਐਡਰੈਸ ਦੱਸੋਗੇ ਜੀ ਤੁਸੀਂ ਜੀ?
ਐਡਰੈਸ ਵੀਰੇ ਆਪਣਾ ਗੁਰੂ ਹਰਸਹਾਏ ਸ਼ਹਿਰ ਹੈ।
ਹਾਂਜੀ।
ਡਿਸਟ੍ਰਿਕਟ ਫਿਰੋਜ਼ਪੁਰ ਹੈ।
ਹਾਂਜੀ, ਨੇੜੇ ਕੀ ਲੱਗਦਾ ਵੀਰੇ?
ਨੇੜੇ ਫਰੀਦਕੋਟ ਆ ਜਾਓ, ਮੁਕਤਸਰ ਆ ਜਾਓ, ਫਿਰੋਜ਼ਪੁਰ ਆ ਜਾਓ, ਸੈਂਟਰ ਦੇ ਵਿੱਚ।
ਸੈਂਟਰ ਦੇ ਵਿੱਚ ਹੈ, ਠੀਕ ਹੈ ਬਾਈ।
ਸ਼ਹਿਰ ਹੈ, ਪਿੰਡ ਨਹੀਂਗਾ।
ਠੀਕ ਹੈ ਬਾਈ ਜੀ।
ਸ਼ਹਿਰ ਦੇ ਵਿੱਚ ਬੈਠੇ ਆ।
ਠੀਕ ਹੈ ਜੀ।
25-30 ਜਾਨਵਰ ਆਪਣੇ ਕੋਲ ਹਰ ਵੇਲੇ
ਅਵੇਲੇਬਲ ਹੈ ਬਾਈ ਜੀ। ਠੀਕ ਹੈ, ਠੀਕ ਹੈ ਜੀ।
ਰਹਿਣ ਬਹਿਣ ਨੂੰ ਜਗ੍ਹਾ ਵਧੀਆ ਪੂਰੀ ਐਨ ਬਣਿਆ ਹੈ। ਕੋਈ ਘਰੇ ਆ ਕੇ ਪਸ਼ੂ ਕਿਸੇ ਨੇ ਲੈਣੇ ਨੇ, ਬੇਸ਼ੱਕ ਇੱਕ ਡੰਗ ਚੋ ਕੇ, ਦੋ ਟਾਈਮ ਚੋ ਕੇ ਲੈ ਸਕਦਾ।
ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਬਾਈ ਕਰਦੇ ਨੂੰ ਵਪਾਰ ਦਾ?
ਮੇਰੀ ਬਾਈ ਤੀਜੀ ਪੀੜ੍ਹੀ ਹੈ ਸਾਡੇ।
ਤੀਜੀ, ਫਿਰ ਤਾਂ ਪੀੜ੍ਹੀਆਂ ਲੰਘ ਗਈਆਂ, ਪੀੜ੍ਹੀਆਂ ਵਾਲਾ ਕੰਮ ਹੋ ਗਿਆ ਜੀ।
ਹੈਗਾ, ਮੇਰਾ ਬੇਟਾ ਵੀ ਇਸੇ ਕੰਮ 'ਚ।
ਠੀਕ ਹੈ ਬਾਈ, ਚਲੋ ਵਧੀਆ ਜੀ।
ਪੜ੍ਹਿਆ ਲਿਖਿਆ ਵੀ ਪੂਰਾ ਹੈ।
ਨਾ, ਨਾ, ਕਿੱਤਾ ਮੇਨ ਆਪਣਾ ਉਹੀ ਹੈ ਜੀ ਜੋ ਠੀਕ ਹੈ, ਠੀਕ ਹੈ।
ਮੇਰੇ ਨਾਲ ਸੀ। ਖਿਲਾਰਾ ਬਹੁਤ ਹੈ ਵੀਰ ਜੀ ਸਾਡਾ। ਗੁਰਾਈ ਲੈਣਾ ਦੇਣਾ ਹਾਂਜੀ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਜੀ ਮੋਬਾਈਲ ਨੰਬਰ ਦੱਸ ਦੋਗੇ ਆਪਣਾ?
98144 30735।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
98144 30735।
ਤੇ ਘਰੇ ਬਾਈ ਆਵੇ, ਫੋਨ ਕਰਕੇ ਆ ਸਕਦਾ?
ਆ ਸਕਦਾ ਜੀ।
ਪੂਰਾ ਪ੍ਰਬੰਧ ਹੈ ਪੂਰਾ ਐਨ?
ਪੂਰਾ, ਪੂਰਾ ਐਨ, ਕਿਸੇ ਤਰ੍ਹਾਂ ਦੀ ਦਿੱਕਤ ਨਹੀਂ।
ਠੀਕ ਹੈ ਬਾਈ।
ਖਾਣ ਪੀਣ ਦਾ, ਰੋਟੀ ਪਾਣੀ
ਠੀਕ ਹੈ ਬਾਈ। ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਬਾਈ, ਥੋੜਾ ਬਹੁਤਾ ਹੋਰ ਮਾਣ ਤਾਣ ਹੋ ਜੂ?
ਕਰ ਦਿਆਂਗੇ, ਕੋਈ ਗੱਲ ਨਹੀਂ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਤੇ ਬਾਈਆਂ ਕੋਲ ਬਾਈ ਸ਼ਾਨਦਾਰ ਪਸ਼ੂ ਹੁੰਦੇ, ਟੌਪ ਕੁਆਲਿਟੀ ਦੇ, ਮਾੜਾ ਪਸ਼ੂ ਕੋਈ ਨਹੀਂ ਰੱਖਦੇ ਬਾਈ, ਤੇ ਦੁੱਧ ਵਾਲੇ ਪਸ਼ੂ ਹੁੰਦੇ। ਜੇ ਕੋਈ ਵੀਰ ਆਉਣਾ ਚਾਹੁੰਦਾ ਤਾਂ ਆ ਸਕਦਾ, ਬਾਈਆਂ ਨਾਲ ਕੰਟੈਕਟ ਕਰ ਸਕਦਾ ਜੀ ਦੁੱਧ ਵਾਲੇ ਪਸ਼ੂ ਲੈਣ ਲਈ ਜੀ। ਤੇ ਟੌਪ ਕੁਆਲਿਟੀ ਦੇ ਝੋਟੀਆਂ ਹੁੰਦੀਆਂ ਬਾਈਆਂ ਕੋਲੇ ਜੀ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਜੇ ਕੋਈ ਕਮੀ ਪੇਸ਼ੀ ਲੱਗਦੀ ਹੈ, ਦੱਸ ਦਿਆ ਕਰੋ ਵੀਰ, ਆਪਾਂ ਹਰ ਇੱਕ ਕਮੀ ਪੇਸ਼ੀ ਦੂਰ ਕਰਕੇ ਤੁਹਾਡੇ ਤੱਕ ਵੀਡੀਓ ਲੈ ਕੇ ਆਉਂਦੇ ਆ। ਤੇ ਬਾਕੀ ਜਿਹੜੇ ਵੀਰ ਆਪਣੀ ਵੀਡੀਓ 'ਚ ਬਣੇ ਹੋਏ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਪੂਰਾ ਸਹਿਯੋਗ ਦਿੰਦੇ ਹੋ ਬਾਈ ਜੀ ਤੁਸੀਂ, ਤੇ ਆਪਾਂ ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।